ਕੇਜਰੀਵਾਲ ਦੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਮੁੱਖ ਮੰਤਰੀ Bhagwant Maan ਨੂੰ ਝਟਕਿਆਂ ਤੇ ਝਟਕੇ ਲੱਗ ਰਹੇ ਆ। ਹੁਣ ਮੁੱਖ ਮੰਤਰੀ ਨੂੰ ਦੋਹਰਾ ਝਟਕਾ ਲੱਗਿਆ। ਇੱਕ ਤਾਂ ਐਜ਼ ਅ ਗ੍ਰਹਿ ਮੰਤਰੀ ਉਹਨਾਂ ਤੋਂ ਅਸਤੀਫਾ ਮੰਗਿਆ ਗਿਆ। ਕਿਉਂ ਅਸਤੀਫਾ ਮੰਗਿਆ ਗਿਆ? ਕਿ ਮੁੱਖ ਮੰਤਰੀ ਨੂੰ ਅਸਤੀਫਾ ਦੇ ਦੇਣਾ ਚਾਹੀਦਾ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ, ਬਹੁਤ ਵੱਡਾ ਝਟਕਾ। ਦੂਜੇ ਬੰਨੇ ਜੇ ਆਪਾਂ ਗੱਲ ਕਰੀਏ, ਮੁੱਖ ਮੰਤਰੀ ਦੇ ਮੀਡੀਆ ਡਾਇਰੈਕਟਰ, ਉਹਨਾਂ ਨੂੰ ਵੀ ਹਟਾ ਦਿੱਤਾ ਗਿਆ ਹੈ ਔਰ ਉਸ ਤੋਂ ਪਹਿਲਾਂ ਦੋ ਮੁੱਖ ਮੰਤਰੀ ਦੇ OSD ਹੋਰ ਹਟਾ ਦਿੱਤੇ ਗਏ ਸੀ। ਔਰ ਇਹ ਵੀ ਪਤਾ ਲੱਗਿਆ ਸੀ ਕਿ ਜਿਹੜੀ ਦਿੱਲੀ ਲੌਬੀ ਹੈ ਉਹ Bhagwant Maan ਦੇ ਦਫ਼ਤਰ ਦੇ ਵਿੱਚ ਚੇਂਜ ਚਾਹੁੰਦੀ ਸੀ ਔਰ ਉਹਦੇ ਵਿੱਚੋਂ ਮੁੱਖ ਮੰਤਰੀ ਦੀ ਜਿਹੜੀ ਲੌਬੀ ਹੈ, ਮੁੱਖ ਮੰਤਰੀ ਦਫ਼ਤਰ ਦੇ ਵਿੱਚੋਂ ਸਾਈਡਲਾਈਨ ਦਿੱਲੀ ਲੌਬੀ ਕਰਨਾ ਚਾਹੁੰਦੀ ਸੀ ਔਰ ਮੁੱਖ ਮੰਤਰੀ ਤੇ ਦਬਾਅ ਪਿਆ, ਇੱਕ ਇੱਕ ਕਰਕੇ ਉਹਨਾਂ ਦੀ ਟੀਮ ਜਿਹੜੀ ਆ ਹਟਾਈ ਜਾ ਰਹੀ ਆ। ਹੁਣ ਕਿਹਦਾ ਅਸਤੀਫਾ ਆ, ਕਿਉਂ, ਹੁਣ ਅੱਗੇ ਬਣੇਗਾ ਕੀ? ਕੀ ਇਹ ਮੁੱਖ ਮੰਤਰੀ ਦੀ ਸਿਰਫ ਟੀਮ ਹੀ ਚੇਂਜ ਹੋ ਰਹੀ ਹੈ ਜਾਂ ਫਿਰ ਅੱਗੇ ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਵੀ ਚੇਂਜ ਕੀਤੇ ਜਾ ਸਕਦੇ ਹੈ? ਔਰ ਨਾਲ ਹੀ ਨਾਲ ਕੀ ਦਿੱਲੀ ਲੌਬੀ Bhagwant Maan ਦੇ ਉੱਪਰ ਹਾਵੀ ਹੋ ਰਹੀ ਹੈ, ਮੁੱਖ ਮੰਤਰੀ ਦਫ਼ਤਰ ਦੇ ਵਿੱਚ ਹਾਵੀ ਹੋ ਰਹੀ ਹੈ? ਇਸ ਬਹੁਤ ਜਿਹੜੀ ਅਹਿਮ ਅਸੀਂ ਚਰਚਾ ਜਿਹੜੀ ਹੈ ਕਰਨੀ ਹੈ। ਉਧਰ ਰਾਮ ਰਹੀਮ ਜਿਹੜੇ ਆ ਉਹ ਜੇਲ੍ਹ ਤੋਂ ਬਾਹਰ ਆ ਗਏ ਨੇ ਔਰ ਰਾਮ ਰਹੀਮ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਤੋਂ ਬਾਅਦ ਵਿਚਕਾਰ ਵੋਟਾਂ ਦੇ, ਤਾਂ ਉਹਦੇ ਤੇ ਵੀ ਬਹੁਤ ਵੱਡੀ ਸਿਆਸਤ ਭਖ ਰਹੀ ਹੈ ਕਿ ਜਾਣਬੁੱਝ ਕੇ ਲਿਆਂਦਾ ਗਿਆ, ਸਾਜ਼ਿਸ਼ ਤਹਿਤ ਲਿਆਂਦਾ ਗਿਆ। ਔਰ ਉਧਰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਔਰ ਇਹ ਪੰਚਾਇਤੀ ਚੋਣਾਂ ਰੱਦ ਹੋਣਗੀਆਂ ਵੀ ਜਾਂ ਨਹੀਂ ਹੋਣਗੀਆਂ, ਇਸ ਤੋਂ ਵੀ ਬਹੁਤ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਬਹੁਤ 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 ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਪਹਿਲਾਂ ਮੁੱਖ ਮੰਤਰੀ ਦੇ OSD ਜਿਹੜੇ ਮਨਜੀਤ ਸਿੱਧੂ ਨੂੰ ਹਟਾਇਆ ਗਿਆ, ਫਿਰ ਮੁੱਖ ਮੰਤਰੀ ਦੇ osd onkar singh sidhu ਨੂੰ ਹਟਾਇਆ ਗਿਆ। ਹੁਣ ਪਤਾ ਲੱਗਿਆ ਕਿ ਉਹਨਾਂ ਦੇ ਜਿਹੜੇ ਮੀਡੀਆ ਡਾਇਰੈਕਟਰ, ਇੱਕ ਮੀਡੀਆ ਦੇ ਨਾਲ ਜੁੜੇ ਵੱਡੀ ਅਹੁਦੇ ਤੇ ਬੈਠੇ ਨਵਨੀਤ ਵਧਵਾ, ਉਹਨਾਂ ਨੂੰ ਵੀ ਕਹਿੰਦੇ ਆ ਕਿ ਹਟਾ ਦਿੱਤਾ ਗਿਆ। ਔਰ ਇਹ ਕਿਵੇਂ ਦੇਖਦੇ ਹੋ ਕਿ ਦਿੱਲੀ ਲੌਬੀ ਜਿਹੜੀ ਹਾਵੀ ਹੋ ਰਹੀ ਹੈ ਮੁੱਖ ਮੰਤਰੀ Bhagwant Maan ਦੇ ਉੱਪਰ, ਮੁੱਖ ਮੰਤਰੀ ਦਫ਼ਤਰ ਦੇ ਵਿੱਚ? ਔਰ ਇਹ ਵੀ ਚਰਚਾਵਾਂ ਸੀ, ਆਪਾਂ ਉਦਣ ਵੀ ਦੱਸੀਆਂ ਸੀਗੀਆਂ ਕਿ ਮੁੱਖ ਮੰਤਰੀ ਦੇ ਨਾਲ ਜਿੱਦਣ ਹਸਪਤਾਲ ਦੇ ਵਿੱਚ ਗੱਲਬਾਤ ਹੋਈ ਹੈ ਜਿਹੜੇ ਸੰਦੀਪ ਪਾਠਕ ਹੋਰਾਂ ਦੀ, ਔਰ ਉਦਣ ਉਹਨੇ ਮੁੱਖ ਮੰਤਰੀ ਨੇ ਕਹਿੰਦੇ ਇਹ ਤਾਂ ਗੱਲ ਕਹੀ ਸੀ ਕਿ ਠੀਕ ਹੈ ਕਿ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਜੇ ਤੁਸੀਂ ਕੋਈ ਚੇਂਜ ਕਰਨੇ ਆ ਉਹ ਤਾਂ ਆਪਾਂ ਚੇਂਜ ਕਰ ਸਕਦੇ ਹਾਂ, ਪਰ ਜੇ ਤੁਸੀਂ ਕਹੋ ਮੈਂ ਸਾਈਡ ਲਾਈਨ ਹੋ ਜਾ, ਮੈਂ ਸਾਈਡ ਲਾਈਨ ਨਹੀਂ ਹੋਣਾ। ਉਦੋਂ ਵੀ ਮੈਂ ਇਹ ਗੱਲ ਜਿਹੜੀ ਆਪਾਂ ਦੱਸੀ ਸੀ। ਹੁਣ ਇੱਕ ਹੋਰ ਮੁੱਖ ਮੰਤਰੀ ਦੇ ਕਰੀਬੀ ਨੂੰ ਸਾਈਡ ਲਾਈਨ ਕਰ ਦਿੱਤਾ ਗਿਆ, ਆਉਣ ਵਾਲੇ ਦਿਨਾਂ 'ਚ ਵਾਰੀ ਹੋਰ ਵੀ। ਤਾਂ ਕਿਵੇਂ ਦੇਖਦੇ ਹੋ ਕਿ ਇਹ ਮੁੱਖ ਮੰਤਰੀ ਦੇ ਉੱਪਰ ਦਿੱਲੀ ਲੌਬੀ ਹਾਵੀ ਹੋ ਰਹੀ ਹੈ, ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਦਿੱਲੀ ਲੌਬੀ ਦਾ ਪ੍ਰਭਾਵ ਜਿਹੜਾ ਉਹ ਦਿਨੋਂ ਦਿਨ ਵੱਧ ਰਿਹਾ ਹੈ, ਇਹ ਪ੍ਰਭਾਵ ਕਿਤੇ ਮੁੱਖ ਮੰਤਰੀ ਦੀ ਬਲੀ ਲੈ ਕੇ ਤਾਂ ਨਹੀਂ ਕਰਦਾ? ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, ਦਿੱਲੀ ਲੌਬੀ ਕੇਵਲ ਤੇ ਕੇਵਲ ਮੁੱਖ ਮੰਤਰੀ ਦੇ ਦਫ਼ਤਰ ਤੇ ਹੀ ਹਾਵੀ ਨਹੀਂ ਹੋ ਰਹੀ, ਬਲਕਿ ਪੰਜਾਬ ਦੇ ਉੱਤੇ, ਪੰਜਾਬ ਸਰਕਾਰ ਦੇ ਵਿੱਚ ਪੂਰਨ ਤੌਰ ਤੇ ਹਾਵੀ ਜਿਹੜੀ ਆ ਹੁੰਦੀ ਨਜ਼ਰ ਆ ਰਹੀ ਆ। ਮੁੱਖ ਮੰਤਰੀ ਦੇ ਦਫ਼ਤਰ ਦੀ ਗੱਲ ਆਪਾਂ ਬਾਅਦ ਚ ਕਰ ਦਿੰਦੇ ਆ। ਜੇਕਰ ਪਿਛਲੇ ਦਿਨਾਂ ਦੇ ਵਿੱਚ ਮੰਤਰੀ ਮੰਡਲ ਵਿੱਚ ਰੱਦੋ ਬਦਲ ਜਿਹੜਾ ਹੋਇਆ, ਜੇਕਰ ਉਸ ਸੰਦਰਭ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਸੁਖਵਿੰਦਰ ਜੀ, ਜਿਹੜੇ 4 ਨਵੇਂ ਮੰਤਰੀ ਬਣਾਏ ਗਏ, ਕਹਿੰਦੇ ਨੇ ਕਿ ਉਹਨਾਂ ਨੂੰ ਬਕਾਇਦਾ ਤੌਰ ਤੇ ਦਿੱਲੀ ਤੋਂ ਹੀ ਜਿਹੜਾ ਉਹ ਫੋਨ ਆਇਆ ਸੀ ਤੇ ਕਹਿੰਦੇ ਉਹਨਾਂ ਨੂੰ ਇਹ ਵੀ ਨਹੀਂ ਸੀ ਉਹਨਾਂ ਵਿਧਾਇਕਾਂ ਨੂੰ ਪਤਾ ਕਿ ਸਾਨੂੰ ਬਣਾਇਆ ਜਾ ਰਿਹਾ। ਤੇ ਈਵਨ ਤੇ ਦੂਜੇ ਪਾਸੇ ਜਿਹੜਾ ਪੰਜਾਬ ਦਾ CID ਵਿਭਾਗ ਆ, ਉਹਨਾਂ ਨੂੰ ਨਹੀਂ ਇਸ ਗੱਲ ਦਾ ਪਤਾ ਕਿ ਕਿਹੜੇ ਕਿਹੜੇ ਨਵੇਂ ਮੰਤਰੀ ਬਣ ਰਹੇ ਆ। ਉੱਤੋਂ ਫੋਨ ਆਉਂਦਾ ਸਿੱਧਾ ਉਹਨਾਂ ਵਿਧਾਇਕਾਂ ਨੂੰ ਕਿ ਫਲਾਣੇ ਫਲਾਣੇ ਸਮੇਂ ਤੇ ਤੁਸੀਂ ਜਾ ਕੇ ਤਿਆਰ ਰਹਿਣਾ ਤੇ ਸਹੁੰ ਤੁਸੀਂ ਚੁੱਕਣੀ ਹੈਗੀ ਆ। ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਜੇ ਕਿ ਜੇਕਰ ਮੰਤਰੀ ਮੰਡਲ ਦੇ ਵਿੱਚ ਰੀਸ਼ਫਲਿੰਗ ਦੀ ਗੱਲ ਹੁੰਦੀ ਆ, ਫੇਰ ਬਦਲ ਦੀ ਗੱਲ ਹੁੰਦੀ ਆ, ਤੇ ਜਦੋਂ ਕਿ ਇਹ ਸਾਰਾ ਅਧਿਕਾਰ ਮੁੱਖ ਮੰਤਰੀ ਦਾ ਹੁੰਦਾ, ਤੇ ਜੇਕਰ ਉੱਥੇ ਦਿੱਲੀ ਲਾਬੀ ਮੁੱਖ ਮੰਤਰੀ ਨੂੰ ਨਜ਼ਰ ਅੰਦਾਜ਼ ਕਰਕੇ ਦਰਕਨਾਰ ਕਰਦੇ ਹੋਏ ਸਿੱਧੇ ਵਿਧਾਇਕਾਂ ਨੂੰ ਫੋਨ ਕਰਕੇ ਮੰਤਰੀ ਬਣਾ ਦਿੰਦੀ ਆ, ਤਾਂ ਫਿਰ ਤੁਸੀਂ ਸਮਝ ਲਓ ਕਿ ਮੁੱਖ ਮੰਤਰੀ ਸਾਹਿਬ ਨੂੰ ਕਿਸ ਤਰੀਕੇ ਨਾਲ ਸ਼ਕਤੀਹੀਨ ਜਿਹੜਾ ਉਹ ਕੀਤਾ ਜਾ ਰਿਹਾ, ਕਿਸ ਤਰੀਕੇ ਨਾਲ ਉਹਨਾਂ ਦੇ ਅਧਿਕਾਰ ਜਿਹੜੇ ਆ ਦਿੱਲੀ ਲੌਬੀ ਜਿਹੜੀ ਖੋਹ ਰਹੀ ਆ। ਹੁਣ ਅਗਲੀ ਗੱਲ, ਜਿਸ ਸੰਦਰਭ 'ਚ ਤੁਸੀਂ ਗੱਲ ਕੀਤੀ ਕਿ ਮੁੱਖ ਮੰਤਰੀ ਸਾਹਿਬ ਨੇ ਜਿਸ ਤਰ੍ਹਾਂ ਸੰਦੀਪ ਪਾਠਕ ਮਿਲਣ ਜਾਂਦੇ ਆ ਤਾਂ ਉੱਥੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਠੀਕ ਹੈ, ਜੇਕਰ ਤੁਸੀਂ ਚੇਂਜ ਚਾਹੁੰਦੇ ਜੇ ਤਾਂ ਤੁਸੀਂ ਕਰ ਲਓ, ਪਰ ਜੇ ਤੁਸੀਂ ਇਹ ਚਾਹੁੰਦੇ ਜੇ ਕਿ ਮੁੱਖ ਮੰਤਰੀ ਹੀ ਮੈਂ ਹਟ ਜਾਵਾਂ ਤਾਂ ਇਹ ਨਹੀਂ ਸੰਭਵ, ਇਹ ਸੰਭਵ ਨਹੀਂ ਹੋ ਸਕਦਾ, ਮੈਂ ਨਾ ਹਟਣਾ ਹੈਗਾ। ਸੁਖਵਿੰਦਰ ਜੀ, ਬੀਤੇ ਲੰਮੇ ਸਮੇਂ ਤੋਂ ਕਹਿੰਦੇ ਕਿ ਦਿੱਲੀ ਦੀ ਜਿਹੜੀ ਹਾਈ ਕਮਾਨ ਆ Aam Aadmi Party ਦੀ, ਮੁੱਖ ਮੰਤਰੀ ਸਾਹਿਬ ਦੇ ਜਿਹੜੇ ਖਾਸਮ ਖਾਸ ਜਿਹੜੇ ਨਜ਼ਦੀਕੀ ਸਨ, ਉਹਨਾਂ ਨੂੰ ਲੈ ਕੇ ਕਾਫੀ ਕਹਿੰਦੇ ਨੇ ਕਿ ਉਹ ਨਾਰਾਜ਼ਗੀ ਜਾਂ ਉਹਨਾਂ ਦਾ ਅਸੀਂ ਕਹਿ ਸਕਦੇ ਹਾਂ ਕਿ ਇੱਕ ਕਿਸਮ ਤੋਂ ਵਿੱਥ ਬਣਾ ਕੇ ਚੱਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਚਾਹੇ ਓਂਕਾਰ ਸਿੰਘ ਹੋਣੇ ਚਾਹੇ ਹੋਣ, ਚਾਹੇ ਮਨਦੀਪ ਸਿੱਧੂ ਜਾਂ ਅੱਜ ਜਿਹਨਾਂ ਨਵਨੀਤ ਦਾ ਜਿਹੜਾ ਨਾਮ ਲਿਆ, ਇਹ ਉਹ ਵਿਅਕਤੀ ਨੇ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਖਾਸਮ ਖਾਸ ਜਿਹੜੇ ਉਹ ਰਹਿ ਚੁੱਕੇ ਨੇ ਔਰ ਖਾਸ ਖਾਸ ਰਹੇ ਵੀ ਹਨ। ਪਰ ਦਿੱਲੀ ਲੌਬੀ ਚਾਹੁੰਦੀ ਸੀ ਕਿ ਮੁੱਖ ਮੰਤਰੀ ਦੇ ਜਿਹੜੇ ਇਹ ਖਾਸਮ ਖਾਸ ਨੇ, ਇਹਨਾਂ ਨੂੰ ਹਟਾ ਕੇ ਕੋਈ ਉਹਨਾਂ ਦੇ ਆਪਣੇ ਚਹੇਤੇ ਜਿਹੜੇ ਉਹ ਲਾਏ ਜਾਣ। ਪਰ ਕਹਿੰਦੇ ਨੇ ਕਿ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਜਿਹੜੀ ਉਹਨਾਂ ਦੀ ਮੰਨੀ ਨਹੀਂ। ਪਰ ਹੌਲੀ ਹੌਲੀ ਖਾਸ ਤੌਰ ਤੇ ਉਦੋਂ ਜਦੋਂ ਅਰਵਿੰਦ ਕੇਜਰੀਵਾਲ ਹੁਣੀ ਬਾਹਰ ਆਉਂਦੇ ਆ ਤਾਂ ਉਸ ਸਮੇਂ ਇੰਨਾ ਦਬਾਅ ਜਾਂ ਇੰਨਾ ਪ੍ਰੈਸ਼ਰ ਜਿਹੜਾ ਮੁੱਖ ਮੰਤਰੀ ਸਾਹਿਬ ਤੇ ਪਾ ਦਿੱਤਾ ਗਿਆ, ਮਾਨਸਿਕ ਪ੍ਰੈਸ਼ਰ, ਮਾਨਸਿਕ ਦਬਾਅ ਵੇਖ ਲਓ ਜਾਂ ਪ੍ਰੈਸ਼ਰ ਸਮਝ ਲਓ, ਕਿ ਜਿਸ ਤਰੀਕੇ ਨਾਲ ਉਹਨਾਂ ਨੂੰ ਹਸਪਤਾਲ 'ਚ ਰਹਿਣਾ ਪਿਆ ਤੇ ਹਸਪਤਾਲ ਦੇ ਵਿੱਚ ਰਹਿ ਕੇ ਜਿਸ ਤਰੀਕੇ ਨਾਲ ਉਹਨਾਂ ਨੇ ਹਾਈਕਮਾਨ ਨੂੰ ਇੱਕ ਸੁਨੇਹਾ ਦਿੱਤਾ, ਪਰ ਉਸ ਸੁਨੇਹੇ ਨੂੰ ਹਾਈਕਮਾਨ ਨੇ ਲੱਗਦਾ ਗੰਭੀਰਤਾ ਨਾਲ ਲਿਆ ਨਹੀਂ, ਜਿਸ ਤਰੀਕੇ ਨਾਲ ਡਾਇਰੈਕਟਰ ਕਮਿਊਨੀਕੇਸ਼ਨ ਦੀ ਜਿਹੜੀ ਛੁੱਟੀ ਆ ਉਹ ਕਰ ਦਿੱਤੀ ਗਈ ਆ। ਜਦੋਂ ਕਿ ਇਹ ਡਾਇਰੈਕਟਰ ਕਮਿਊਨੀਕੇਸ਼ਨ ਜਿਹੜਾ ਆ ਸਭ ਤੋਂ ਖਾਸਮ ਖਾਸ ਨਜ਼ਦੀਕੀ ਜਿਹੜਾ Bhagwant Maan ਹੋਣਾਂ ਦੇ ਮੰਨਿਆ ਜਾਂਦਾ ਸੀ, ਕਿਉਂਕਿ ਆਮ ਤੌਰ ਤੇ ਜਿਹੜੇ ਮੀਡੀਆ ਐਡਵਾਈਜ਼ਰ ਹੁੰਦੇ ਆ ਜਾਂ OSD ਹੁੰਦੇ ਆ ਸਿੱਧੂ ਸਾਹਿਬ, ਇਹ ਮੁੱਖ ਮੰਤਰੀ ਦੇ ਆਪਣੇ ਖਾਸਮ ਖਾਸ ਹੁੰਦੇ ਆ ਕਿ ਜਿਨ੍ਹਾਂ ਨੂੰ ਹਰ ਤਰੀਕੇ ਦੀਆਂ ਛੋਟਾਂ ਜਿਹੜੀਆਂ ਦਿੱਤੀਆਂ ਹੁੰਦੀਆਂ ਨੇ, ਜਿਨ੍ਹਾਂ ਤਰ੍ਹਾਂ ਹੀ ਸਾਰੇ ਕੰਮ ਹੋਣੇ ਹੁੰਦੇ ਆ। ਹੁਣ ਬੀਤੇ ਸਮੇਂ 'ਚ ਜਿਸ ਤਰੀਕੇ ਨਾਲ OSDਆਂ ਦੇ ਉੱਤੇ ਇਲਜ਼ਾਮ ਲੱਗੇ ਜਾਂ ਜਿਸ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਆ ਨੇ OSD ਦੇ ਸੰਦਰਭ 'ਚ ਕਾਫੀ ਕੁਝ ਇੱਕ ਟਵੀਟ ਕਰਕੇ ਉਜਾਗਰ ਕੀਤਾ, ਤਾਂ ਕਹਿੰਦੇ ਨੇ ਉਹ ਚੀਜ਼ਾਂ ਨੂੰ ਲੈ ਕੇ ਹਾਈਕਮਾਨ ਜਿਹੜੀ ਸੀ Aam Aadmi Party ਦੀ, Bhagwant Maan ਉਹਨਾਂ ਨਾਲ ਖਾਸੀ ਨਾਰਾਜ਼ ਸੀ। ਤਾਂ ਦਬਾਅ ਪਾਇਆ ਜਾ ਰਿਹਾ ਸੀ ਕਿ ਇਹਨਾਂ ਦੀ ਛੁੱਟੀ ਜਿਹੜੀ ਆ ਕਰੋ, ਪਰ ਜਿਹੜੀ ਛੁੱਟੀ ਆ ਸੁਖਵਿੰਦਰ ਜੀ ਉਹ ਕੀਤੀ ਨਹੀਂ। ਫਿਰ ਛੁੱਟੀ ਜਿਹੜੀ ਆ ਹੁਣ ਬਾਅਦ ਚ ਹੋਈ ਆ। ਹੁਣ ਇਸੇ ਤਰੀਕੇ ਨਾਲ ਡਾਇਰੈਕਟਰ ਕਮਿਊਨੀਕੇਸ਼ਨ ਜਿਹੜਾ ਬਹੁਤ ਉੱਚੀ ਪੋਸਟ ਆ, ਜਿਹੜੀ ਆਮ ਤੌਰ ਤੇ ਡਾਇਰੈਕਟਰ ਪਬਲਿਕ ਰਿਲੇਸ਼ਨ ਦੇ ਬਰਾਬਰ ਆ, ਹਾਲਾਂਕਿ ਇਹ ਸਰਕਾਰੀ ਪੋਸਟ ਨਹੀਂ ਸੀ, ਇਹ ਮੁੱਖ ਮੰਤਰੀ ਦੇ ਆਪਣੇ ਅਧਿਕਾਰ ਖੇਤਰ ਦੀ ਪੋਸਟ ਸੀ, ਉਹਦੇ ਵਿੱਚ ਉੱਚੀ ਪੋਸਟ ਸੀ, ਪਰ ਉਹਦੇ ਤੋਂ ਵੀ ਇਹਨਾਂ ਨੂੰ ਜਿਹੜਾ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਦਿੱਲੀ ਹਾਈਕਮਾਨ ਜਿਹੜੀ ਆ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਪੂਰਨ ਤੌਰ ਤੇ ਕਾਬਜ਼ ਹੋ ਚੁੱਕੀ ਹੈ। ਇਹਦੇ ਨਾਲ ਹੀ ਨਾਲ ਇੱਕ ਹੋਰ ਖਬਰ ਹੈਗੀ ਆ ਕਿ ਜਿਹੜਾ ਰੇਰਾ ਦਾ ਚੇਅਰਮੈਨ ਆ ਉਹ ਵੀ ਦਿੱਲੀ ਤੋਂ ਲਾਇਆ ਜਾ ਰਿਹਾ, ਜਿਸ ਨੂੰ ਲੈ ਕੇ ਇੱਕ ਆਈਏਐਸ ਅਫਸਰ ਨੇ ਵੀ ਇਤਰਾਜ਼ ਕੀਤਾ, ਉਸਨੇ ਵੀ ਹਾਈ ਕੋਰਟ ਵੱਲ ਦਾ ਜਿਹੜਾ ਰੁੱਖਾ ਕੀਤਾ ਕਿ ਹਾਂ ਵੀ ਨਹੀਂ, ਇਹ ਅਧਿਕਾਰਤ ਪੋਸਟ ਆ, ਇੱਥੇ ਕਿਸੇ ਆਈਏਐਸ ਅਫਸਰ ਨੂੰ ਨਹੀਂ ਲਾਇਆ ਜਾਵੇ। ਪਰ ਕਹਿੰਦੇ ਨੇ ਕਿ ਦਿੱਲੀ ਦੀ ਹਾਈ ਕਮਾਨ ਨੇ ਉਸ ਰੇਰਾ ਦਾ ਚੇਅਰਮੈਨ ਜਿਹੜਾ ਦਿੱਲੀ ਤੋਂ ਲਿਆ ਕੇ ਲਾ ਦਿੱਤਾ। ਸੋ ਇਹ ਸਾਰੀਆਂ ਜਿਹੜੀਆਂ ਸਥਿਤੀਆਂ ਨੇ ਸਿੱਧੂ ਸਾਹਿਬ, ਇਹ ਸਾਫ਼ ਜ਼ਾਹਿਰ ਕਰਦੀਆਂ ਨੇ ਕਿ ਮੁੱਖ ਮੰਤਰੀ ਸਾਹਿਬ ਨੂੰ ਹੌਲੀ ਹੌਲੀ ਜਿਹੜਾ ਆ ਸ਼ਕਤੀਹੀਨ ਜਿਹੜਾ ਉਹ ਕੀਤਾ ਜਾ ਰਿਹਾ। ਹੁਣ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਅੱਗੇ ਝੁਕਦੇ ਆ, ਨਹੀਂ ਝੁਕਦੇ, ਜਾਂ ਉਹਨਾਂ ਦੀ Aam Aadmi Party ਦੀ ਹਾਈ ਕਮਾਨ ਨੇ ਇਸ ਵਧੀਕੀਆਂ ਨੂੰ ਕਿਸ ਤਰੀਕੇ ਨਾਲ ਬਰਦਾਸ਼ਤ ਕਰਦੇ ਆ, ਇਹ ਤਾਂ ਮੁੱਖ ਮੰਤਰੀ ਸਾਹਿਬ ਦੇ ਉੱਤੇ ਨਿਰਭਰ ਕਰਦਾ। ਪਰ ਹੌਲੀ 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 ਜਿਸ ਤਰੀਕੇ ਨਾਲ ਹਾਈ ਕਮਾਨ ਆਪਣਾ ਘੇਰਾ ਤੰਗ ਕਰਦੀ ਜਾ ਰਹੀ ਆ, ਜਾਂ ਸਿੱਧੇ ਸ਼ਬਦਾਂ 'ਚ ਆਪਾਂ ਚੂੜੀ ਕੱਸਦੀ ਜਾ ਰਹੀ ਆ, ਇਹ ਹੁਣ ਮੁੱਖ ਮੰਤਰੀ ਦੀ ਅਸੀਂ ਕਹਿ ਸਕਦੇ ਕਿ ਸਬਰ ਦਾ ਪਿਆਲਾ ਇਹ ਵੇਖਣਾ ਹੋਊਗਾ ਕਿ ਕਦੋਂ ਤੱਕ ਭਰਦਾ ਤੇ ਕਦੋਂ ਉਹ ਉਛਲਦਾ ਨਹੀਂ, ਕਿਉਂਕਿ ਇੱਕ ਵਾਰ ਤਾਂ ਉਹਨਾਂ ਨੇ ਸੰਕੇਤ ਜਿਹੜੇ ਆ ਸਾਫ਼ ਤੌਰ ਤੇ ਦੇ ਦਿੱਤੇ ਆ ਕਿ ਮਿੱਤਰ ਪਿਆਰੇ, ਜੋ ਤੁਸੀਂ ਕਰਨਾ ਕਰ ਲਓ, ਮੈਂ ਮੁੱਖ ਮੰਤਰੀ ਦੇ ਅਹੁਦੇ ਤੋਂ ਫਾਰਗ ਜਿਹੜਾ ਨਹੀਂ ਹੋਣਾ। ਤਾਂ ਫਿਰ ਉਸ ਸਥਿਤੀ ਦੇ ਵਿੱਚ, ਉਸ ਸਥਿਤੀ ਦੇ ਜਵਾਬ ਦੇ ਵਿੱਚ ਜਿਸ ਤਰੀਕੇ ਨਾਲ ਹੁਣ ਮੁੱਖ ਮੰਤਰੀ ਦੇ ਦਫ਼ਤਰ ਤੇ ਕਬਜ਼ਾ, ਜਿਹੜਾ ਉੱਥੇ ਦਫ਼ਤਰ ਸੀ ਉਹਦੇ ਵਿੱਚ ਦਿੱਲੀ ਦਰਬਾਰ ਦੇ ਦੋ ਵਿਅਕਤੀ ਬਿਠਾ ਦਿੱਤੇ ਗਏ ਆ। ਦੂਜੇ ਪਾਸੇ ਜਿਸ ਤਰੀਕੇ ਨਾਲ ਰੇਰਾ ਦੇ ਚੇਅਰਮੈਨ ਨੂੰ ਜਾਂ ਹੋਰ ਡਾਇਰੈਕਟਰ ਕਮਿਊਨੀਕੇਸ਼ਨ ਨੂੰ ਛੁੱਟੀ ਕਰ ਦਿੱਤੀ ਗਈ ਆ, ਸਾਫ਼ ਸੰਕੇਤ ਆ ਕਿ ਮੁੱਖ ਮੰਤਰੀ ਸਾਹਿਬ ਦੀ ਚੂੜੀ ਜਿਹੜੀ ਆ ਹਾਈਕਮਾਨ ਵੱਲੋਂ ਕੱਸੀ ਜਾ ਰਹੀ ਹੈ ਕਿ ਅਜਿਹੇ ਹਾਲਾਤ ਉਹਨਾਂ ਵਾਸਤੇ ਪੈਦਾ ਕਰ ਦਿੱਤੇ ਜਾਣ ਕਿ ਉਹ ਖੁਦ ਹੀ ਪਾਸੇ ਹੋ ਜਾਣ, ਕਿਉਂਕਿ ਹੁਣ ਜਿਹੜੇ ਚਾਰ ਨਵੇਂ ਮੰਤਰੀ ਜਿਨ੍ਹਾਂ ਦੀ ਮੈਂ ਗੱਲ ਕੀਤੀ ਆ, ਇਹ ਦਿੱਲੀ ਹਾਈਕਮਾਨ ਦੇ ਖਾਤੇ ਵਿੱਚ ਆਉਂਦੇ ਆ। ਹੁਣ ਉਹਨਾਂ ਦਾ ਰੋਲ ਅਗਲੇ ਦਿਨਾਂ 'ਚ ਕਿਹੋ ਜਿਹਾ ਹੋਊਗਾ ਜਾਂ ਕਿਹੋ ਜਿਹਾ ਨਹੀਂ, ਇਹ ਤਾਂ ਬਾਅਦ 'ਚ ਦੱਸੂਗਾ। ਤੇ ਜੇਕਰ ਮੁੱਖ ਮੰਤਰੀ ਦੀ ਜਿਹੜੇ ਮੰਤਰੀਆਂ ਦੀ ਟੀਮ ਦੇ ਵਿੱਚ ਹੀ ਇਹੋ ਜਿਹੇ ਚਿਹਰੇ ਹੋਣ ਜਿਹੜੇ ਮੁੱਖ ਮੰਤਰੀ ਦੀ ਨਾ ਪਸੰਦ ਦੇ ਹੋਣ, ਤਾਂ ਫਿਰ ਸਰਕਾਰ ਦਾ ਜਾਂ ਰਾਜ ਦਾ ਕੰਮਕਾਜ ਕਿਸ ਤਰ੍ਹਾਂ ਚੱਲੂਗਾ? ਪਰ ਸ਼ਾਇਦ ਹਾਈਕਮਾਨ ਜਿਹੜਾ ਇਹ ਸਾਰਾ ਕੁਝ ਜਾਣ ਕੇ ਹੀ ਕਰ ਰਹੀ ਹੈ ਤਾਂ ਜੋ ਮੁੱਖ ਮੰਤਰੀ ਸਾਹਿਬ ਵਾਸਤੇ ਹਾਲਾਤ ਅਜਿਹੇ ਪੈਦਾ ਕਰ ਦਿੱਤੇ ਜਾਣ ਕਿ ਉਹ ਕੁਰਸੀ ਖੁਦ ਛੱਡ ਦੇਣ। ਪਰ ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਦਾ ਰਵੱਈਆ ਜਾਂ ਜਿਸ ਤਰੀਕੇ ਦਾ ਐਟੀਟਿਊਡ ਬੀਤੇ ਦਿਨਾਂ 'ਚ ਸਾਹਮਣੇ ਆਇਆ, ਸਿੱਧੂ ਜੀ, ਲੱਗਦਾ ਨਹੀਂ ਕਿ Bhagwant Maan ਹੁਣੀ ਏਡੀ ਜਲਦੀ ਆਪਣੀ ਹਾਈਕਮਾਨ ਦੇ ਅੱਗੇ ਹਥਿਆਰ ਸੁੱਟ ਦੇਣਗੇ। ਉਹ ਅਖੀਰ ਤੱਕ ਜਿਹੜੀ ਜੰਗ ਆ ਲੜਨਗੇ। ਬਾਕੀ ਦੇਖੋ ਅਗਲੇ ਦਿਨਾਂ 'ਚ ਕੀ ਵਾਪਰਦਾ ਜੀ।
ਜੀ ਚਲੋ ਅੱਗੇ ਦੇਖਦੇ ਹਾਂ, ਬਹੁਤ ਅਹਿਮ ਅਗਲੀ ਖਬਰ ਵੀ ਹੈ। ਔਰ ਇੱਕ ਕਹਿੰਦੇ ਕਿ Punjab and Haryana high court ਦੇ ਜੱਜ ਦੇ ਵੱਲੋਂ ਪੰਜਾਬ ਪੁਲਿਸ ਦੀ ਜਿਹੜੀ ਆ ਸਿਕਿਉਰਿਟੀ ਠੁਕਰਾ ਦਿੱਤੀ ਗਈ ਹੈ ਔਰ ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਸਿਕਿਉਰਿਟੀ ਜਿਹੜੀ ਹੈ ਉਹ ਹੋਰ ਦਿੱਤੀ ਜਾਵੇ। ਕਹਿਣ ਦਾ ਭਾਵ ਵੀ ਜੇ ਪੰਜਾਬ ਪੁਲਿਸ ਦੀ ਸੁਰੱਖਿਆ ਤੋਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜੱਜ ਨੂੰ ਭਰੋਸਾ ਨਹੀਂ ਹੈ ਔਰ ਉਹਨਾਂ ਨੇ ਉਹ ਸਿਕਿਉਰਿਟੀ ਲੈਣ ਤੋਂ ਮਨਾ ਕਰ ਦਿੱਤਾ ਹੈ, ਜੋ ਕੁਝ ਚੱਲ ਰਿਹਾ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਲੈ ਕੇ, ਜਿਸ ਤਰੀਕੇ ਦੀਆਂ ਉਂਗਲਾਂ ਜਿਸ ਤਰੀਕੇ ਦੀ ਕਾਰਗੁਜ਼ਾਰੀ ਦੇ ਉੱਪਰ ਪੁਲਿਸ ਦੇ ਉੱਪਰ ਉੱਠ ਰਹੀਆਂ ਨੇ, ਔਰ ਐਜ਼ ਆ ਗ੍ਰਹਿ ਮੰਤਰੀ ਜਿਹੋ ਜਿਹੀ ਕਾਰਗੁਜ਼ਾਰੀ ਮੁੱਖ ਮੰਤਰੀ ਭਗਵੰਤ ਮਾਨ ਦੀ ਹੈਗੀ ਹੈ, ਔਰ ਉਸ ਤੋਂ ਬਾਅਦ ਹੁਣ ਮੁੱਖ ਮੰਤਰੀ ਦਾ ਅਸਤੀਫਾ ਮੰਗਿਆ ਜਾ ਰਿਹਾ ਹੈ ਐਜ਼ ਆ ਗ੍ਰਹਿ ਮੰਤਰੀ ਕਿ ਭਾਈ ਐਜ਼ ਆ ਗ੍ਰਹਿ ਮੰਤਰੀ ਜਿਹੋ ਜਿਹਾ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਚਲਾਇਆ ਜਾ ਰਿਹਾ ਹੈ, ਕੋਈ ਵਧੀਆ ਕਾਰਗੁਜ਼ਾਰੀ ਨਹੀਂ ਹੈ ਔਰ ਮੁੱਖ ਮੰਤਰੀ ਨੂੰ ਜਿਹੜਾ ਐਜ਼ ਆ ਗ੍ਰਹਿ ਮੰਤਰੀ ਅਸਤੀਫਾ ਦੇ ਦੇਣਾ ਚਾਹੀਦਾ। ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ?
ਸੁਖਵਿੰਦਰ ਜੀ, ਆਪਣੇ ਆਪ ਦੇ ਵਿੱਚ ਇਹ ਬੜੀ ਵੱਡੀ ਤੇ ਗੰਭੀਰ ਖਬਰ ਆ ਕਿ ਜਦੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਜੱਜ ਪੰਜਾਬ ਪੁਲਿਸ ਦੀ ਸੁਰੱਖਿਆ ਲੈਣ ਤੋਂ ਇਨਕਾਰ ਕਰਦਾ ਹੋਇਆ ਇਹ ਗੱਲ ਕਹਿ ਦਿੰਦਾ ਕਿ ਮੈਨੂੰ ਜਿਹੜਾ ਸੁਰੱਖਿਆ ਕਵਚ ਦੇਣਾ ਜਾਂ ਤਾਂ ਚੰਡੀਗੜ੍ਹ ਪੁਲਿਸ ਦਾ ਦੇ ਦਿਓ ਜਾਂ ਕਿਸੇ ਹੋਰ ਪੁਲਿਸ ਨੂੰ ਕਹਿ ਦਿਓ, ਤਾਂ ਸੁਖਵਿੰਦਰ ਜੀ, ਇੱਥੇ ਸਿੱਧਾ ਪ੍ਰਸ਼ਨ ਜਿਹੜਾ ਆ ਪੰਜਾਬ ਪੁਲਿਸ ਦੀ ਨਿਰਪੱਖਤਾ ਦੇ ਉੱਤੇ ਲੱਗਦਾ ਹੈਗਾ। ਹਾਲਾਂਕਿ ਪੰਜਾਬ ਪੁਲਿਸ ਨੇ ਬੀਤੇ ਲੰਮੇ ਸਮੇਂ 'ਚ ਇੱਕ ਸ਼ਾਨਦਾਰ ਲੜਾਈ ਜਿਹੜੀ ਅੱਤਵਾਦ ਨੂੰ ਖਤਮ ਕਰਨ ਵਾਸਤੇ ਜਿਹੜੀ ਲੜੀ ਹੈ, ਬੇਸ਼ੱਕ ਉਹਨਾਂ ਦੇ ਤਰੀਕੇ ਕੀ ਸਨ ਜਾਂ ਕੀ ਨਹੀਂ, ਉਹ ਹਮੇਸ਼ਾ ਵਾਦ ਵਿਵਾਦਾਂ 'ਚ ਰਹੇਗਾ, ਪਰ ਪੰਜਾਬ ਪੁਲਿਸ ਦੀ ਉਸ ਕੋਸ਼ਿਸ਼ ਨੂੰ ਜਾਂ ਉਸ ਪ੍ਰਾਪਤੀ ਨੂੰ ਕਦੇ ਵੀ ਨਜ਼ਰ ਅੰਦਾਜ਼ ਸਿੱਧੂ ਸਾਹਿਬ ਨਹੀਂ ਕੀਤਾ ਜਾ ਸਕਦਾ, ਜਿਹੜੀ ਇੱਕ ਫੈਸਲਾਕੁਨ ਲੜਾਈ ਲੜੀ ਆ ਔਰ ਪੰਜਾਬ ਪੁਲਿਸ ਦਾ ਬੜਾ ਸ਼ਾਨਮੱਤਾ ਇਤਿਹਾਸ ਆ। ਪਰ ਜਿਸ ਤਰੀਕੇ ਦੇ ਨਾਲ ਬੀਤੇ ਸਮੇਂ ਤੋਂ ਵਿੱਚ, ਮੈਂ ਸਿਰਫ ਭਗਵੰਤ ਮਾਨ ਸਰਕਾਰ ਦੀ ਗੱਲ ਨਹੀਂ ਕਰਾਂਗਾ, ਇਸ ਤੋਂ ਪਹਿਲਾਂ ਜਿਹੜੀਆਂ ਜਿਸ ਤਰੀਕੇ ਨਾਲ ਪੰਜਾਬ ਪੁਲਿਸ ਦਾ ਸਿਆਸੀਕਰਨ ਹੋਣ ਦੇ ਜਿਹੜੇ ਪੰਜਾਬ ਪੁਲਿਸ ਤੇ ਇਲਜ਼ਾਮ ਲੱਗਦੇ ਆ, ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਪੰਜਾਬ ਪੁਲਿਸ ਦੀ ਨਿਰਪੱਖਤਾ ਦੇ ਉੱਤੇ ਸਵਾਲ ਉੱਠਦੇ ਆ ਤੇ ਫਿਰ ਉਹ ਸਵਾਲ ਜਾਇਜ਼ ਲੱਗਦੇ ਆ, ਕਿਉਂਕਿ ਜਿਹੜਾ ਵੀ ਕੋਈ ਮੁੱਖ ਮੰਤਰੀ ਆਉਂਦਾ, ਚਾਹੇ ਉਹ ਭਗਵੰਤ ਮਾਨ ਹੋਣੀ, ਚਾਹੇ ਕੈਪਟਨ ਅਮਰਿੰਦਰ ਸਿੰਘ ਹੋਣੀ ਹੋਣ, ਤੇ ਚਾਹੇ ਪ੍ਰਕਾਸ਼ ਸਿੰਘ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਡਿਪਟੀ ਮੁੱਖ ਮੰਤਰੀ ਹੋਣ, ਪੁਲਿਸ ਦੇ ਸਿਆਸੀਕਰਨ ਦੀਆਂ ਗੱਲਾਂ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ ਨੇ। ਤਾਂ ਸਿੱਧੂ ਜੀ, ਵਿਰੋਧੀ ਪਾਰਟੀਆਂ ਦੇ ਸਿਆਸੀਕਰਨ ਦੇ ਸੰਬੰਧੀ ਇੱਕ ਦੂਜੇ ਤੇ ਇਲਜ਼ਾਮ ਜਿਹੜੇ ਨੇ, ਅਸੀਂ ਕਹਿ ਸਕਦੇ ਕਿ ਉਹ ਪਾਰਟੀਬਾਜ਼ੀ ਤੇ ਹੋ ਸਕਦੇ ਆ, ਪਰ ਜੇਕਰ ਇੱਕ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਜੱਜ ਜੇਕਰ ਇਹ ਪੰਜਾਬ ਪੁਲਿਸ ਦੀ ਨਿਰਪੱਖਤਾ ਤੇ ਸਵਾਲ ਉਠਾਉਂਦਾ, ਤਾਂ ਉਸ ਦੀ ਜ਼ਿੰਮੇਵਾਰੀ ਸਿੱਧੀ ਫਿਰ ਗ੍ਰਹਿ ਮੰਤਰੀ ਦੀ ਜਾਂ ਮੁੱਖ ਮੰਤਰੀ ਦੀ ਬਣਦੀ ਹੈ ਕਿ ਹਾਂ ਵੀ ਅਜਿਹਾ ਪ੍ਰਭਾਵ ਲੋਕਾਂ ਵਿੱਚ ਕਿਉਂ ਜਾ ਰਿਹਾ ਕਿ ਪੰਜਾਬ ਪੁਲਿਸ ਦਾ ਪੂਰਨ ਤੌਰ ਤੇ ਸਿਆਸੀਕਰਨ ਹੋ ਚੁੱਕਾ ਤੇ ਇਹ ਨਿਰਪੱਖਤਾ ਦੇ ਨਾਲ ਆਪਣੀ ਡਿਊਟੀ ਜਿਹੜੀ ਆ ਨਹੀਂ ਨਿਭਾ ਸਕਦੀ। ਤੇ ਜੇਕਰ ਇਸ ਸੰਦਰਭ ਦੇ ਵਿੱਚ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜੱਜ ਦੀ ਇਹ ਟਿੱਪਣੀ ਆਉਂਦੀ ਹੈ, ਤਾਂ ਵਿਰੋਧੀ ਪਾਰਟੀਆਂ ਜਿਸ ਤਰੀਕੇ ਨਾਲ ਡਾਕਟਰ ਚੀਮੇ ਨੇ ਅਸਤੀਫੇ ਦੀ ਮੰਗ ਕੀਤੀ ਕਿ ਬਤੌਰ ਗ੍ਰਹਿ ਮੰਤਰੀ ਉਹ ਫੇਲ ਨੇ, ਤਾਂ ਸੁਖਵਿੰਦਰ ਜੀ, ਇਹ ਗੱਲ ਜਿਹੜੀ ਆ ਇਹ ਛੋਟੀ ਨਹੀਂ ਆ। ਇਸ ਚੀਜ਼ ਦਾ ਨੂੰ ਹੱਲ ਜਿਹੜਾ ਹੋਣਾ ਚਾਹੀਦਾ, ਕਿਉਂਕਿ ਪੁਲਿਸ ਦਾ ਲੋਕਾਂ ਤੇ ਵਿਸ਼ਵਾਸ ਕਿਸੇ ਵੀ ਰਾਜ ਦੇ ਲੋਕਤੰਤਰ ਵਾਸਤੇ ਜਾਂ ਅਮਨ ਤੇ ਕਾਨੂੰਨ ਦੀ ਸਥਿਤੀ ਵਾਸਤੇ ਸਭ ਤੋਂ ਜ਼ਰੂਰੀ ਹੁੰਦਾ ਕਿ ਲੋਕਾਂ ਦਾ ਵਿਸ਼ਵਾਸ ਪੁਲਿਸ ਉੱਤੇ ਬਣਿਆ ਰਹੇ। ਤਾਂ ਜੇਕਰ ਇੱਕ ਜੱਜ ਦਾ ਹੀ ਵਿਸ਼ਵਾਸ ਪੰਜਾਬ ਪੁਲਿਸ ਤੋਂ ਉੱਠ ਜਾਂਦਾ, ਤਾਂ ਸਿੱਧੂ ਸਾਹਿਬ ਫਿਰ ਆਮ ਲੋਕਾਂ ਦਾ ਹਾਲ ਜਿਹੜਾ ਉਹ ਕੀ ਹੋਊਗਾ? ਤਾਂ ਉਹਦੇ ਸੰਬੰਧ ਦੇ ਵਿੱਚ ਭਾਵੇਂ ਕੋਈ ਮੁੱਖ, ਭਾਵੇਂ ਕਿਸੇ ਦੀ ਵੀ ਸਰਕਾਰ, ਚਾਹੇ ਅਕਾਲੀਆਂ ਦੀ ਚਾਹੇ ਕਿਸੇ ਦੀ ਵੀ ਸਰਕਾਰ ਆ, ਸੁਖਵਿੰਦਰ ਜੀ, ਇਹਦੇ ਚੀਜ਼ ਤੋਂ ਬਚਣਾ ਚਾਹੀਦਾ। ਹੁਣ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ 2.5 ਸਾਲਾਂ ਤੋਂ ਬੀਤੇ ਸਮੇਂ ਤੋਂ ਤੁਸੀਂ ਵੇਖ ਲਓ, ਫਿਰੌਤੀਆਂ ਦੀ ਗੱਲ ਚੱਲ ਰਹੀ ਆ, ਦਿਨ ਦਿਹਾੜੇ ਜਿਹੜੇ ਗੈਂਗਸਟਰ ਦਾ ਖੌਫ ਜਿਹੜਾ ਚੱਲਦਾ, ਕਿਤੇ ਗੋਲੀ ਚੱਲ ਜਾਂਦੀ ਹੈ, ਜੇਲ੍ਹਾਂ ਦੇ ਵਿੱਚੋਂ ਫੋਨ ਫੜੇ ਜਾਂਦੇ ਆ, ਜੇਲ੍ਹਾਂ ਦੇ ਵਿੱਚ ਬੈਠ ਕੇ ਇੰਟਰਵਿਊ ਦਿੱਤੀਆਂ ਜਾਂਦੀਆਂ ਨੇ, ਤਾਂ ਉੱਥੇ ਪੁਲਿਸ ਦੀ ਨਿਰਪੱਖਤਾ ਦੇ ਨਾਲ ਨਾਲ ਪੁਲਿਸ ਦੀ ਕਾਰਜਸ਼ੈਲੀ ਤੇ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਜਿਹੜੇ ਉੱਠਦੇ ਆ। ਜੇਕਰ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਇੱਕ ਏਐਸਆਈ ਦੇ ਮੁੱਦੇ ਤੇ ਉੱਥੇ ਡੀਜੀਪੀ ਨੂੰ ਸੱਦਣ ਦਾ ਪ੍ਰੋਗਰਾਮ ਕਰ ਲੈਂਦੇ ਆ, ਤਾਂ ਤੁਸੀਂ ਇਹ ਹਿਸਾਬ ਲਾ ਲਓ ਕਿ ਪੰਜਾਬ ਸਰਕਾਰ ਦੇ ਮੰਤਰੀ ਵੀ ਕਈ ਹੱਦ ਤੱਕ ਲੱਗਦਾ ਆ ਕਿ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੋਂ ਜਾਂ ਪੰਜਾਬ ਪੁਲਿਸ ਦੀ ਇਹ ਜੋ ਕੁਝ ਕਾਰਵਾਈਆਂ ਕੀਤੀਆਂ ਜਾ ਰਹੀਆਂ ਉਹਨਾਂ ਤੋਂ ਨਾ ਖੁਸ਼ ਨੇ। ਬਾਕੀ ਇੱਕ ਸੁਖਵਿੰਦਰ ਜੀ, ਮੈਂ ਹੋਰ ਗੱਲ ਕਹਿੰਦਾ, ਇਹ ਨਵਾਂ ਵਰਤਾਰਾ ਨਹੀਂ ਆ। ਮੈਨੂੰ ਅਜੇ ਇਹ ਵੀ ਗੱਲ ਯਾਦ ਆ ਕਿ ਜਦੋਂ ਡਾਕਟਰ ਮਾਫ ਕਰਦਾ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਡਿਪਟੀ ਮੁੱਖ ਮੰਤਰੀ ਸਨ, ਤਾਂ ਉਹਨਾਂ ਦੀ ਸੁਰੱਖਿਆ ਵੀ ਜਿਹੜੀ ਪੰਜਾਬ ਪੁਲਿਸ ਦੇ ਕੋਲ ਨਹੀਂ ਸੀ, ਬਲਕਿ ਹਰਿਆਣਾ ਪੁਲਿਸ ਨੂੰ ਜਿਹੜੀ ਦਿੱਤੀ ਸੀ। ਉਦੋਂ ਵੀ ਇਹ ਵਾਦ ਵਿਵਾਦ ਜਿਹੜਾ ਉੱਠਿਆ ਸੀ। ਖੈਰ, ਉਹ ਬੀਤੇ ਦੀਆਂ ਗੱਲਾਂ ਨੇ, ਪਰ ਮੌਜੂਦਾ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਪੰਜਾਬ ਤੇ ਅਮਨ ਕਾਨੂੰਨ ਦੀ ਸਥਿਤੀ ਵਿਗੜੀ ਔਰ ਜਿਸ ਤਰੀਕੇ ਨਾਲ ਗੈਂਗਸਟਰਾਂ ਦਾ ਬੋਲਬਾਲਾ ਹੋਇਆ ਔਰ ਜਿਸ ਤਰੀਕੇ ਨਾਲ ਜੇਲ੍ਹਾਂ ਦੇ ਵਿੱਚ ਬੈਠ ਕੇ ਗੈਂਗਸਟਰ ਇੰਟਰਵਿਊਆਂ ਕਰਦੇ ਆ, ਤਾਂ ਫਿਰ ਉਹ ਸਾਰੇ ਸੰਦਰਭ 'ਚ ਜੇਕਰ ਇੱਕ ਜੱਜ ਨੇ ਇਹ ਟਿੱਪਣੀ ਕੀਤੀ ਆ ਕਿ ਪੰਜਾਬ ਪੁਲਿਸ ਮੈਨੂੰ ਨਹੀਂ ਚਾਹੀਦੀ, ਤਾਂ ਸੁਖਵਿੰਦਰ ਜੀ ਫਿਰ ਇਹ ਪੰਜਾਬ ਸਰਕਾਰ ਵਾਸਤੇ ਇੱਕ ਸ਼ਰਮ ਦੀ ਗੱਲ ਆ, ਇੱਕ ਲਾਹਨਤ ਦੀ ਗੱਲ ਆ ਕਿ ਇਸ ਤੋਂ ਵੱਡੀ ਲਾਹਨਤ ਕੀ ਹੋ ਸਕਦੀ ਆ ਕਿ ਜਿਹੜਾ ਹਾਈ ਕੋਰਟ ਦਾ ਬੈਠਾ ਜੱਜ ਪੰਜਾਬ ਪੁਲਿਸ ਨੂੰ ਇਹ ਕਹਿ ਰਿਹਾ ਕਿ ਤੁਹਾਡੀ ਡਿਊਟੀ ਨਿਰਪੱਖਤਾ ਨਾਲ ਨਹੀਂ ਹੋ ਰਹੀ, ਤਾਂ ਤੁਸੀਂ ਮੈਨੂੰ ਹੋਰ ਦੇ ਦਿਓ। ਪੰਜਾਬ ਪੁਲਿਸ ਦੇ ਅਕਸ ਨੂੰ ਬਰਬਾਦ ਕਰਨ ਵਾਲੀ।
ਜੀ।
ਸੋ ਰਾਜ ਸਰਕਾਰ ਨੂੰ ਚਾਹੀਦਾ ਕਿ ਲੋਕਾਂ ਵਿੱਚ ਭਰੋਸੇਯੋਗਤਾ ਨੂੰ ਕਾਇਮ ਰੱਖੇ। ਜੀ।
ਜੀ ਅਣਖ ਸਾਹਿਬ, ਉਧਰ ਪੰਚਾਇਤੀ ਚੋਣਾਂ ਜਿਹੜੀਆਂ ਉਹ ਚੱਲ ਰਹੀਆਂ ਨੇ ਔਰ ਪੰਚਾਇਤੀ ਚੋਣਾਂ ਦੇ ਸਬੰਧ ਦੇ ਵਿੱਚ ਬਹੁਤ ਅਹਿਮ ਖਬਰ ਹੈ ਕਿ ਕੱਲ ਇੱਕ ਪਟੀਸ਼ਨ, ਜਿਹੜੀਆਂ ਕੁਝ ਬਹੁਤ ਸਾਰੀਆਂ ਪਟੀਸ਼ਨਾਂ ਹਾਲਾਂਕਿ ਪਈਆਂ ਨੇ, ਪਟੀਸ਼ਨ ਤੇ ਸੁਣਵਾਈ ਜਿਹੜੀ ਆ ਹੋਈ ਹੈ ਹਾਈ ਕੋਰਟ ਦੇ ਅੰਦਰ ਔਰ ਇਹ ਚੋਣਾਂ ਜਿਹੜੀਆਂ ਨੇ ਉਹ ਪੈਂਡਿੰਗ ਕਰਵਾਉਣ ਦੀ ਜਿਹੜੀ ਮੰਗ ਰੱਖੀ ਗਈ ਹੈ ਔਰ ਇਹਦੇ ਵਿੱਚ ਇਹ ਵੀ ਗੱਲ ਕਹੀ, ਰਾਖਵੇਂਕਰਨ ਦਾ ਮੁੱਦਾ ਜਿਹੜਾ ਉਹ ਵੀ ਰੱਖਿਆ ਗਿਆ ਇਹਦੇ ਵਿੱਚ ਕਿ ਗਲਤ ਢੰਗ ਦੇ ਨਾਲ ਹੋਇਆ। ਰਾਖਵੇਂਕਰਨ ਦਾ ਪੂਰਾ ਰਿਕਾਰਡ ਵੀ ਜਿਹੜਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਪੇਸ਼ ਕਰਨ ਦਾ ਜਿਹੜਾ ਉਹ ਹੁਕਮ ਦਿੱਤਾ ਹੈ ਔਰ ਇਹ ਵੀ ਦੋਸ਼ ਲੱਗਿਆ ਕਿ ਰਾਖਵੇਂਕਰਨ ਸੰਬੰਧੀ ਜਿਹੜਾ ਚੋਣ ਨੋਟੀਫਿਕੇਸ਼ਨ ਕਹਿੰਦੇ ਜਾਰੀ ਕਰਨ ਤੋਂ ਪਹਿਲਾਂ ਗਜਟ ਨੋਟੀਫਿਕੇਸ਼ਨ ਹੋਣਾ ਚਾਹੀਦਾ ਸੀ ਕਹਿੰਦੇ, ਜਿਹੜਾ ਕਿ ਹਾਲੇ ਤੱਕ ਨਹੀਂ ਹੋਇਆ। ਇਸ ਤੋਂ ਇਲਾਵਾ ਇਹ ਵੀ ਹੈ ਕਿ ਚੋਣ ਕਮਿਸ਼ਨ ਵੱਲੋਂ ਜਿਹੜਾ ਜਾਰੀ ਕਹਿੰਦੇ ਡਿਊ ਸਰਟੀਫਿਕੇਟ ਪੱਤਰ ਨੂੰ ਵੀ ਜਿਹੜੀ ਇਹਦੇ ਵਿੱਚ ਚੁਣੌਤੀ ਦਿੱਤੀ ਗਈ ਹੈ ਔਰ ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਇਹਦੇ ਵਿੱਚ। ਔਰ ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਪਟੀਸ਼ਨ ਕਰਤਾ ਨੇ ਕਿ ਜਿੰਨਾ ਟਾਈਮ ਸਾਡੀ ਪਟੀਸ਼ਨ ਦਾ ਨਿਪਟਾਰਾ ਜਿਹੜਾ ਨਹੀਂ ਹੋ ਜਾਂਦਾ, ਓਨਾ ਟਾਈਮ ਪੰਚਾਇਤੀ ਚੋਣਾਂ ਤੇ ਰੋਕ ਲਾ ਦਿੱਤੀ ਜਾਵੇ। ਕੀ ਪੰਚਾਇਤੀ ਚੋਣਾਂ ਰੁਕ ਜਾਣਗੀਆਂ? ਕੀ ਪੰਚਾਇਤੀ ਚੋਣਾਂ ਸਿਰੇ ਨਹੀਂ ਚੜ੍ਹ ਸਕਣਗੀਆਂ? ਕਿਵੇਂ ਦੇਖਦੇ ਹੋ ਇਸ?
ਸੁਖਵਿੰਦਰ ਜੀ, ਇਸ ਦਾ ਫੈਸਲਾ ਤਾਂ ਸਿੱਧੂ ਸਾਹਿਬ ਕੱਲ੍ਹ ਹੋਣਾ 3 ਤਰੀਕ ਨੂੰ। ਹਾਈ ਕੋਰਟ ਨੇ ਜਿਹੜਾ ਫੈਸਲੇ ਦੀ ਸੁਣਵਾਈ ਜਿਹੜੀ ਆ ਉਹ 3 ਤਰੀਕ ਜਿਹੜੀ ਆ ਉਹ ਰੱਖੀ ਹੈਗੀ ਹੈ ਕਿ ਇਹਦੇ ਸੰਬੰਧੀ ਕੀ ਕੀਤਾ ਜਾਵੇ। ਪਰ ਤੁਸੀਂ ਦੇਖ ਲਓ ਕਿ ਪੰਜਾਬ ਸਰਕਾਰ ਨੇ ਜਿਸ ਤਰੀਕੇ ਨਾਲ ਇੰਨੀ ਛੇਤੀ ਮਤਲਬ ਬਹੁਤ ਛੇਤੀ ਪ੍ਰੋਸੈਸ ਉਹਨਾਂ ਨੇ ਅਡਾਪਟ ਕੀਤਾ ਕਿ ਹਾਂ ਭਈ 20 ਅਕਤੂਬਰ ਤੱਕ ਚੋਣਾਂ ਜਿਹੜੀਆਂ ਨੇ ਮੁਕੰਮਲ, ਇਹ ਪ੍ਰਕਿਰਿਆ ਜਿਹੜੀ ਮੁਕੰਮਲ ਕਰ ਦਿੱਤੀ ਜਾਵੇਗੀ। ਤਾਂ ਕੁਦਰਤੀ ਤੌਰ ਤੇ ਬੜੇ ਇਹੋ ਜਿਹੇ ਮੁੱਦੇ ਨੇ, ਜਿਸ ਤਰੀਕੇ ਨਾਲ ਰਾਖਵੇਂਕਰਨ ਦੀ ਗਜਟ ਦੇ ਸੰਬੰਧੀ ਇਹ ਮੁੱਦਾ ਪਟੀਸ਼ਨਾਂ ਕਰਤਾ ਨੇ ਉਠਾਇਆ ਕਿ ਘੱਟੋ ਘੱਟ ਪਹਿਲਾਂ ਦੱਸੋ ਤਾਂ ਸਹੀ ਕਿ ਕਿਹੜੇ ਕਿਹੜੇ ਹਲਕੇ ਜਾਂ ਕਿਹੜੇ ਕਿਹੜੇ ਪਿੰਡ ਸਰਪੰਚਾਂ ਵਾਸਤੇ ਰਾਖਵੇਂ ਨੇ ਜਾਂ ਕਿਹੜੇ ਨਹੀਂ ਹਨ। ਤਾਂ ਇਹਦੇ ਨਾਲ ਹੀ ਨਾਲ ਹੋਰ ਬੜੀਆਂ ਤਿਆਰੀਆਂ ਨੇ, ਜਿਹੜੀਆਂ ਤਿਆਰੀਆਂ ਉਹਨਾਂ ਨੇ ਪਟੀਸ਼ਨ ਕਰਤਾ ਨੇ ਹਾਈ ਕੋਰਟ 'ਚ ਗੱਲ ਕੀਤੀ ਕਿ ਇਹ ਤਿਆਰੀਆਂ ਜੇਕਰ ਮੁਕੰਮਲ ਨਹੀਂ ਹੁੰਦੀਆਂ ਤੇ ਜੇਕਰ ਰਾਜ ਸਰਕਾਰ ਵੱਲੋਂ, ਮਾਫ ਕਰ, ਪੰਜਾਬ ਸਰਕਾਰ ਦੇ ਚੋਣ ਕਮਿਸ਼ਨ ਵੱਲੋਂ ਜੇਕਰ ਚੋਣਾਂ ਇਸੇ ਪ੍ਰਕਿਰਿਆ 'ਚ ਅਧੀਨ ਕਰਾ ਦਿੱਤੀਆਂ ਜਾਂਦੀਆਂ ਨੇ ਤੇ ਫਿਰ ਹਾਈ ਕੋਰਟ ਦੇ ਵਿੱਚ ਆਉਂਦਿਆਂ ਸਮੇਂ 'ਚ ਵੇਖਿਓ ਕਿ ਪਟੀਸ਼ਨਾਂ ਦਾ ਇੱਕ ਹੜ੍ਹ ਜਿਹੜਾ ਆ ਉਹ ਆ ਜਾਵੇਗਾ। ਹੁਣ ਸਿੱਧੂ ਸਾਹਿਬ, ਜੇਕਰ ਪਟੀਸ਼ਨਾਂ ਦਾ ਹੜ੍ਹ ਆ ਜਾਂਦਾ ਤੇ ਹਾਈ ਕੋਰਟ 'ਚ ਤਾਂ ਅੱਗੇ ਹੀ ਕਈ ਮਾਮਲੇ ਜਿਹੜੇ ਉਹ ਲਟਕੇ ਪਏ ਨੇ। ਤਾਂ ਅਜਿਹੀ ਸਥਿਤੀ ਦੇ ਵਿੱਚ ਮੈਨੂੰ ਜੋ ਮਹਿਸੂਸ ਹੁੰਦਾ ਕਿ ਹਾਈ ਕੋਰਟ ਜਿਸ ਤਰੀਕੇ ਨਾਲ ਬੀਤੇ ਲੰਮੇ ਸਮੇਂ 'ਚ ਪੰਚਾਇਤੀ ਚੋਣਾਂ ਨੂੰ ਲੈ ਕੇ ਰਾਜ ਸਰਕਾਰ ਨੂੰ ਘੇਰਦੀ ਰਹੀ ਆ ਕਿ ਰਾਜ ਸਰਕਾਰ ਨੇ ਹਰ ਮੁੱਦੇ ਤੇ, ਇਸ ਮੁੱਦੇ ਤੇ ਜਿਹੜੀ ਦੇਰੀ ਕੀਤੀ ਹੈ ਕਿ ਕਿਉਂ ਨਹੀਂ ਕਰਵਾਈਆਂ ਗਈਆਂ, ਕਿਉਂਕਿ ਅੱਗੇ ਵੀ ਦੇਰੀ ਜਿਹੜੀ ਬੜੀ ਇਹ ਪੰਚਾਇਤੀ ਚੋਣਾਂ ਦੇ ਸੰਦਰਭ 'ਚ ਹੋਈ ਆ ਤੇ ਲੱਗਦਾ ਬਾਕੀ ਦਾ ਮਾਮਲਾ ਜਿਹੜਾ ਸਬ ਜੂਡੀਸ ਹੈਗਾ। ਪਰ ਜਿਸ ਤਰੀਕੇ ਦੇ ਪਟੀਸ਼ਨ ਕਰਤਾ ਨੇ ਜਿਹੜੇ ਤਰਕ ਦਿੱਤੇ ਨੇ, ਉਸ ਆਧਾਰ ਤੇ ਲੱਗਦਾ ਕਿ ਹਾਈ ਕੋਰਟ ਪੰਚਾਇਤੀ ਚੋਣਾਂ ਦੇ ਸੰਦਰਭ ਦੇ ਵਿੱਚ ਕੋਈ ਜਿਹੜੀ ਆ ਕੋਈ ਅਹਿਮ ਜਿਹੜਾ ਫੈਸਲਾ ਜਿਹੜਾ ਲੈ ਸਕਦੀ ਹੈ। ਈਵਨ ਇਹ ਹੋ ਸਕਦਾ ਕਿ ਇਸ ਦਾ ਟਾਈਮ ਜਿਹੜਾ ਵਧਾਇਆ ਜਾ ਸਕਦਾ, ਕਿਉਂਕਿ ਸਿੱਧੂ ਸਾਹਿਬ, ਜੇਕਰ ਚੋਣਾਂ ਮੁਲਤਵੀ ਕਰਕੇ ਕਰ ਦਿੱਤੀਆਂ ਜਾਂਦੀਆਂ ਨੇ ਤਾਂ ਫਿਰ ਅਗਲੇ ਦਿਨਾਂ ਦੇ ਵਿੱਚ ਜਿਹੜੀਆਂ ਦੂਜੀਆਂ ਚੋਣਾਂ ਨੇ, ਨਗਰ ਨਿਗਮ ਦੀਆਂ ਚੋਣਾਂ, ਜਿਹਦੇ ਸੰਬੰਧੀ ਸਮਝਿਆ ਜਾ ਰਿਹਾ ਕਿ ਦਸੰਬਰ ਦੇ ਵਿੱਚ ਹੋਣੀਆਂ, ਤਾਂ ਫਿਰ ਉਹ ਵੀ ਚੋਣ ਪ੍ਰਕਿਰਿਆ ਜਿਹੜੀ ਆ ਪ੍ਰਭਾਵਿਤ ਹੋਏਗੀ। ਪਰ ਹਾਂ, ਪਟੀਸ਼ਨ ਕਰਤਾ ਦੀ ਜਿਹੜੀ ਇਹ ਪਟੀਸ਼ਨ ਆ ਸਿੱਧੂ ਸਾਹਿਬ, ਇਹਨੂੰ ਹਾਈ ਕੋਰਟ ਜਿਹੜਾ ਇੰਨਾ ਹੌਲੇ ਦੇ ਵਿੱਚ ਉਹ ਨਹੀਂ ਲੈ ਸਕਦੀ, ਕਿਉਂਕਿ ਜਿਹੜੇ ਤਰਕ ਜਿਹੜੇ ਨੇ ਉਹ ਦਿੱਤੇ ਗਏ ਨੇ। ਤਾਂ ਕੋਈ ਹੋ ਸਕਦਾ ਕਿ ਇਸ ਚੋਣਾਂ ਨੂੰ ਗਾਂਹ ਵਧਾਉਣ ਦਾ ਫੈਸਲਾ ਜਿਹੜਾ ਹਾਈ ਕੋਰਟ ਲੈ ਲੇ, ਕਿਉਂਕਿ ਦੂਜੇ ਪਾਸੇ ਜਿਹੜੀ ਚੋਣ ਪ੍ਰਕਿਰਿਆ ਸਿੱਧੂ ਸਾਹਿਬ, ਉਹ ਬੜੀ ਪੰਜਾਬ 'ਚ ਤੇਜ਼ੀ ਨਾਲ ਚੱਲਦੀ ਪਈ ਆ। ਤਾਂ ਜਿਹਦੇ ਨਾਲ ਤੁਸੀਂ ਦੇਖ ਲਓ ਕਿ ਇੱਕ ਪਾਸੇ ਤਾਂ ਲੋਕਾਂ ਦੇ ਵਿੱਚ ਇਹਨਾਂ ਚੋਣਾਂ ਦੇ ਪ੍ਰਤੀ ਜਿਹੜਾ ਰੁਝਾਨ ਜਿਹੜਾ ਵੇਖਣ ਨੂੰ ਮਿਲਦਾ ਪਿਆ, ਦੂਜੇ ਪਾਸੇ ਜਿਹੜੀ ਵਿਰੋਧੀ ਪਾਰਟੀਆਂ ਨੇ ਉਹ ਵੀ ਸੜਕਾਂ ਤੇ ਜਿਹੜੇ ਉਤਰੇ ਨੇ। ਸੋ ਅਜਿਹੀ ਸਥਿਤੀ 'ਚ ਲੱਗਦਾ ਨਹੀਂ ਹੈ ਸਿੱਧੂ ਸਾਹਿਬ ਕਿ ਜਿਹੜੀ ਪੰਜਾਬ ਤੇ ਹਰਿਆਣਾ, ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਆ, ਕੋਈ ਇਹੋ ਜਿਹਾ ਫੈਸਲਾ ਲੈ ਲੇ ਜਿਹੜਾ ਇਹ ਜਿਹੜੀ ਚੋਣ ਪ੍ਰਕਿਰਿਆ ਜਿਹੜੀ ਇਹ ਪ੍ਰਭਾਵਿਤ ਹੋ ਸਕੇ। ਹਾਂ, ਸਮਾਂ ਮੈਨੂੰ ਲੱਗਦਾ ਕਿ ਸਮਾਂ ਹਾਈ ਕੋਰਟ ਜਿਹੜਾ ਆ ਜ਼ਰੂਰ ਵਧਾ ਸਕਦੇ ਕਿ ਹਾਂ ਭਈ ਚਲੋ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਮੰਗ ਕੀਤੀ ਜਾ ਰਹੀ ਆ ਉਹ ਜਿਹੜੀਆਂ ਮੁਹੱਈਆ ਕਰਾ ਦਿੱਤੀਆਂ ਜਾਣ। ਬਾਕੀ ਸਿੱਧੂ ਸਾਹਿਬ, ਜਿਸ ਤਰੀਕੇ ਦਾ ਇਸ ਵੇਲੇ ਪੰਚਾਇਤੀ ਚੋਣਾਂ ਹੋ ਰਹੀਆਂ ਤੇ ਜਿਸ ਤਰੀਕੇ ਨਾਲ ਚੋਣਾਂ ਦਾ ਜਲੂਸ ਨਿਕਲਦਾ ਪਿਆ, ਇਹ ਵੀ Aam Aadmi Party ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਆ। ਚਾਹੇ ਜੀਰੇ ਦੇ ਵਿੱਚ ਵੇਖ ਲਓ ਗੋਲੀ ਚੱਲਦੀ, ਪੁਲਿਸ ਨੂੰ ਗੋਲੀ ਚਲਾਉਣੀ ਪੈਂਦੀ ਹੈ, ਚਾਹੇ ਬੋਲੀਆਂ ਲੱਗਣ ਡਈਆਂ, ਜ਼ਿਲ੍ਹਾ ਗੁਰਦਾਸਪੁਰ ਦੇ ਇੱਕ ਪਿੰਡ ਵਿੱਚ ਸਰਪੰਚ ਦੀ ਬੋਲੀ 2 ਕਰੋੜ ਤੱਕ ਲੱਗ ਗਈ ਆ, ਕਿਤੇ 40 ਲੱਖ, ਕਿਤੇ 50 ਲੱਖ। ਇਹ ਵੀ Aam Aadmi Party ਦੇ ਇਤਿਹਾਸ ਦੇ ਵਿੱਚ ਸਿੱਧੂ ਸਾਹਿਬ ਪਹਿਲੀ ਵਾਰੀ ਹੋਇਆ ਜੀ। ਤੇ ਦੂਜੇ ਪਾਸੇ ਜਿਹੜੀ ਅਫਸਰਸ਼ਾਹੀ ਆ ਉਹ ਵੀ ਬੇਲਗਾਮ ਹੋਈ ਆ, ਤੇ ਸ਼ਾਇਦ ਬੇਲਗਾਮ ਇਸੇ ਕਰਕੇ ਸਿੱਧੂ ਸਾਹਿਬ ਕਿ ਦੂਜੇ ਪਾਸੇ ਉੱਪਰ ਪੰਜਾਬ ਸਰਕਾਰ ਦਾ ਪਤਾ ਨਹੀਂ ਕਿ ਮੁੱਖ ਮੰਤਰੀ ਸਾਹਿਬ ਹੁਣਾਂ ਨੇ ਕਿੰਨਾ ਚਿਰ ਰਹਿਣਾ ਜਾਂ ਕਿੰਨਾ ਚਿਰ ਨਹੀਂ ਰਹਿਣਾ, ਤਾਂ ਅਫਸਰਸ਼ਾਹੀ ਫਿਰ ਪਰਵਾਹ ਜਿਹੜੀ ਨਹੀਂ ਜੇ ਕਰ ਰਹੀ, ਨਾ ਵਿਰੋਧੀ ਨੇਤਾਵਾਂ ਦੀ, ਚਾਹੇ ਉਹ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋਣ ਤੇ ਚਾਹੇ ਉਹ ਸਰਪੰਚ ਹੋਣ। ਇੱਕ ਵੀਡੀਓ ਜਿਹੜਾ ਆ ਇੱਕ ਉਮੀਦਵਾਰ ਨੂੰ ਮਾਂ ਭੈਣ ਦੀਆਂ ਗਾਲਾਂ ਕੱਢਦਾ, ਦੂਜੇ ਪਾਸੇ ਜ਼ਿਲ੍ਹਾ ਗੁਰਦਾਸਪੁਰ ਦਾ ਡੀਸੀ ਜਿਹੜਾ ਸੁਖਜਿੰਦਰ ਰੰਧਾਵਾ ਨੂੰ ਕਹਿੰਦੇ ਦਫ਼ਤਰ ਤੋਂ ਬਾਹਰ ਚਲੇ ਜਾਓ, ਦੂਜੇ ਪਾਸੇ ਸੁਖਜਿੰਦਰ ਰੰਧਾਵੇ ਹੁਣੀ ਵੀ ਆਪਣੀ ਬੋਲੀ ਬਦਲ ਲੈਂਦੇ ਆ ਕਿ ਹਾਂ ਵੀ ਤੇਰੇ ਪਿਓ ਦਾ ਦਫ਼ਤਰ ਨਹੀਂ। ਸੋ ਇਹੋ ਜਿਹੀਆਂ ਜਿਹੜੀ ਚੋਣ ਪ੍ਰਕਿਰਿਆ ਜਿਹੜੀ ਹੋ ਰਹੀ ਹੈ ਵੀ Aam Aadmi Party ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਆ, ਤੇ ਸ਼ਾਇਦ ਇਸ ਦਾ ਇਹੋ ਹੀ ਕਾਰਨ ਆ ਕਿ ਚੋਣਾਂ ਦੀ ਪ੍ਰਕਿਰਿਆ ਬੜੀ ਤੇਜ਼ ਕਰ ਦਿੱਤੀ ਗਈ, ਜਦੋਂ ਕਿ ਵਿਰੋਧੀ ਪਾਰਟੀ ਨੂੰ ਉਹ ਕਾਗਜ਼ ਜਿਹੜੇ ਚੁੱਲ੍ਹਾ ਟੈਕਸ ਹੋਰ ਟੈਕਸ ਉਹ ਮਿਲ ਨਹੀਂ ਰਹੇ, ਤਾਂ Aam Aadmi Party ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਮਿਲ ਜਾਂਦਾ, ਤਾਂ ਉਹ ਗੁੱਸਾ ਜਿਹੜਾ ਲੋਕਾਂ ਦਾ ਸੜਕਾਂ ਤੇ ਉਤਰਦਾ ਪਿਆ, ਚਾਹੇ ਨੇਤਾਵਾਂ ਦਾ ਹੋਵੇ ਤੇ ਚਾਹੇ ਵਿਧਾਇਕਾਂ ਦਾ ਹੋਵੇ। ਸਿੱਧੂ ਸਾਹਿਬ, ਸਰਕਾਰ ਨੂੰ ਚਾਹੀਦਾ ਸੀ ਕਿ ਜੇਕਰ ਇਹ ਚੋਣ ਪ੍ਰਕਿਰਿਆ, ਹਾਲਾਂਕਿ ਚੋਣ ਪ੍ਰਕਿਰਿਆ ਤਾਂ ਜ਼ਰੂਰੀ ਆ, ਘੱਟ ਤੋਂ ਘੱਟ ਇਸ ਦੀ ਸਮਾਂ ਮਿਆਦ ਜਿਹੜੀ ਆ ਉਹ ਵਧਾ ਦਿੱਤੀ ਜਾਂਦੀ। ਬਾਕੀ ਦੇਖੋ ਪਰਮਾਤਮਾ ਸੁੱਖ ਸੁੱਖਾਂ ਨਾਲ ਹੀ ਜਿਹੜਾ ਮਾਹੌਲ ਬਣਾ ਕੇ ਰੱਖੇ, ਨਹੀਂ ਤਾਂ ਪੰਚਾਇਤੀ ਚੋਣਾਂ ਦਾ ਜਿਹੋ ਜਿਹਾ ਇਸ ਵੇਲੇ ਪਿੰਡਾਂ 'ਚ ਮਾਹੌਲ ਸੁਖਵਿੰਦਰ ਜੀ ਬਣ ਚੁੱਕਾ। ਭਗਵੰਤ ਮਾਨ ਹੁਣੀ ਤਾਂ ਕਹਿੰਦੇ ਸੀ ਨਾ ਕਿ ਪਾਰਟੀ ਚੋਣ ਨਿਸ਼ਾਨਾਂ ਤੇ ਅਸੀਂ ਚੋਣ ਨਹੀਂ ਲੜਨੀ ਕਿ ਪਿੰਡਾਂ ਵਿੱਚ ਧੜੇਬਾਜ਼ੀ ਨਾ ਪੈਦਾ ਹੋਵੇ, ਪਰ ਜਿਸ ਤਰੀਕੇ ਦੀ ਇਸ ਵੇਲੇ ਚੋਣ ਪ੍ਰਕਿਰਿਆ।
ਨਾਲੇ ਕਹਿੰਦੇ ਸੀਗੇ, ਨਾਲੇ Bhagwant Maan ਪੰਚਾਇਤੀ ਚੋਣਾਂ ਤੋਂ ਪਹਿਲਾਂ ਇਹ ਗੱਲ ਕਹਿੰਦੇ ਸੀਗੇ ਕਿ ਸਰਪੰਚ ਜਿਹੜਾ ਉਹ ਪਿੰਡ ਦਾ ਹੋਣਾ ਚਾਹੀਦਾ, ਕਿਸੇ ਪੰਚਾਇਤੀ ਜਾਂ ਮੈਂ ਗੱਲ ਕਰਾਂ ਕਿ ਥੋੜਾ ਜਿਹਾ ਮੈਂ ਹੋ ਗਿਆ, ਕਿਉਂਕਿ ਇਹ ਗੱਲਾਂ ਬਹੁਤ ਇਸ ਕਰਕੇ ਅਹਿਮ ਅੱਜ ਉੱਠ ਰਹੀਆਂ ਨੇ ਕਿਉਂਕਿ ਜਿਸ ਤਰੀਕੇ ਨਾਲ ਇਹਨਾਂ ਦੇ ਲਗਾਤਾਰ ਜਿਹੜੇ MLA ਮੰਤਰੀ ਜਿਹੜੇ ਉਹ ਪ੍ਰਚਾਰ ਕਰਨ ਸਰਪੰਚਾਂ ਦਾ ਵੀ ਜਿਹੜਾ ਉਹ ਜਾ ਰਹੇ ਨੇ। ਭਗਵੰਤ ਮਾਨ ਜਦੋਂ ਅਣਖੀ ਸਾਹਿਬ ਜਦੋਂ ਪੰਚਾਇਤੀ ਚੋਣਾਂ ਦਾ ਐਲਾਨ ਨਹੀਂ ਸੀ ਹੋਇਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਕਹਿ ਰਹੇ ਸੀਗੇ ਕਿ ਜਿਹੜਾ ਸਰਪੰਚ ਹੋਵੇ ਉਹ ਪਿੰਡ ਦਾ ਹੋਵੇ, ਉਹ ਕਿਸੇ ਸਿਆਸੀ ਪਾਰਟੀ ਦਾ ਨਾ ਹੋਵੇ। ਤੇ ਹੁਣ ਸ਼ਰੇਆਮ ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਨੇ ਉੱਥੇ ਜਾ ਜਾ ਕੇ ਇਹਨਾਂ ਦੇ MLA ਮੰਤਰੀ ਜਿਹੜੇ ਆ ਉਹ ਸ਼ਰੇਆਮ ਕਹਿ ਰਹੇ ਆ ਕਿ ਇਹ ਸਾਡੇ ਬੰਦੇ ਆ ਤੇ ਜੇ ਇਹਨਾਂ ਦਾ ਕਿਸੇ ਨੇ ਵਿਰੋਧ ਕੀਤਾ ਜਾਂ ਇਹਨਾਂ ਨਾਲ ਕਿਸੇ ਨੇ ਤੜਫੜ ਕੀਤੀ ਜਾਂ ਫਿਰ ਐਂ ਕੀਤਾ ਤਾਂ ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਸ਼ਰੇਆਮ ਇਹ ਗੱਲਾਂ ਹੋ ਰਹੀਆਂ ਨੇ, ਸ਼ਰੇਆਮ MLA ਥਾਪੜਾ ਦੇ ਰਹੇ ਨੇ, ਸ਼ਰੇਆਮ MLA ਜਿਹੜੇ ਦੂਜੇ ਬੰਦਿਆਂ ਨੂੰ ਖੜੇ ਕਰ ਰਹੇ ਨੇ ਤੇ ਉੱਥੇ ਵੀ ਖਰਾਬ ਕਰ ਰਹੇ ਆ, ਸਾਰਾ ਸਿਸਟਮ ਹੀ ਖਰਾਬ ਚੱਲ ਰਿਹਾ। ਦੇਖਦੇ ਆ ਕਿ ਕਦੋਂ ਤੱਕ ਸਹੀ ਹੋ ਜਾਊਗਾ। ਚਲੋ ਫਿਰ ਵੀ ਅਣਖੀ ਸਾਹਿਬ ਅਗਲੀ ਖਬਰ ਲੈ ਲੈਂਦੇ ਹਾਂ। 11ਵੀਂ ਵਾਰ ਰਾਮ ਰਹੀਮ ਜਿਹੜਾ ਕਹਿੰਦੇ ਕਿ ਜੇਲ੍ਹ ਦੇ ਵਿੱਚੋਂ ਪਰੋਲ ਤੇ ਜਿਹੜਾ ਉਹ ਬਾਹਰ ਆ ਗਿਆ, ਹਰਿਆਣਾ ਚੋਣਾਂ ਦੇ ਵਿਚਕਾਰ ਆਇਆ ਔਰ ਪੰਜਾਬ ਸਰਕਾਰ, ਮਾਫ ਕਰਨਾ, ਹਰਿਆਣਾ ਸਰਕਾਰ ਅਤੇ ਜਿਹੜਾ ਚੋਣ ਕਮਿਸ਼ਨ ਹੈ ਉਹਦੀ ਸਹਿਮਤੀ ਦੇ ਨਾਲ ਹੀ ਵੈਸੇ ਤਾਂ ਉਹ ਆਇਆ ਹੈ, ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਆਇਆ, ਪਰ ਰੌਲਾ ਰੱਪਾ ਇਹ ਪੈ ਰਿਹਾ ਹੈ ਕਿ ਬੀਜੇਪੀ ਦੇ ਮੁੱਖ ਮੰਤਰੀ ਨੇ ਇਸ ਕਰਕੇ ਜਿਹੜੀ ਉਹ ਸਹਿਮਤੀ ਦਿੱਤੀ ਹੈ ਕਿ ਉਹਨਾਂ ਨੂੰ ਜਿਹੜਾ ਵੋਟਾਂ ਦੇ ਵਿੱਚ ਫਾਇਦਾ ਹੋ ਸਕੇ। ਔਰ ਇਹ ਵੀ ਗੱਲ ਪਤਾ ਲੱਗੀ ਹੈ ਕਿ 36 ਸੀਟਾਂ ਨੇ ਹਰਿਆਣੇ ਦੇ ਵਿੱਚ ਜਿੱਥੇ ਉਹਨਾਂ ਨੂੰ ਕਾਫੀ ਭਰਵਾਂ ਹੁੰਗਾਰਾ ਡੇਰੇ ਮਿਲਦਾ ਹੈ ਔਰ ਨਾਲ ਹੀ ਨਾਲ ਤਿੰਨ ਸ਼ਰਤਾਂ ਜਿਹੜੀਆਂ ਜ਼ਰੂਰ ਲੱਗੀਆਂ ਨੇ ਕਿ ਪੋਲੀਟੀਕਲ ਐਕਟੀਵਿਟੀ ਨਹੀਂ ਕਰੇਗਾ, ਹਰਿਆਣਾ ਦੇ ਵਿੱਚ ਰਾਮ ਰਹੀਮ ਨਹੀਂ ਜਾਏਗਾ ਔਰ ਸੋਸ਼ਲ ਮੀਡੀਆ ਤੇ ਵੀ ਪ੍ਰਚਾਰ ਜਿਹੜਾ ਉਹ ਨਹੀਂ ਕਰੂਗਾ। ਇਹ ਗੱਲ ਜਿਹੜੀ ਕਹੀ ਗਈ ਆ। ਪਰ ਜਦੋਂ ਇਹ ਮੈਸੇਜ ਚਲਿਆ ਗਿਆ ਕਿ ਸਰਕਾਰ ਨੇ ਸਾਡੇ ਬਾਬੇ ਨੂੰ ਜਿਹੜੀ ਉਹ ਛੁੱਟੀ ਦੇਤੀ ਹੈ ਤਾਂ ਫਿਰ ਸ਼ਰਧਾਲੂ ਆਪੇ ਉਧਰ ਉਧਰ ਭੁਗਤਦੇ ਆ। ਇਹ ਗੱਲਾਂ ਕਿਵੇਂ ਦੇਖਦੇ ਹੋ ਅਣਖੀ ਸਾਹਿਬ?
ਸੁਖਵਿੰਦਰ ਜੀ, ਇਹਦਾ ਜਵਾਬ ਮੈਂ ਬਾਅਦ ਚ ਦੇਣਾ। ਮੇਰੀ ਪਹਿਲੀ ਗੱਲ ਇੱਕ ਮੈਂ ਜ਼ਰੂਰ ਕਰਨੀ ਸੀ ਕਿ ਪੰਚਾਇਤੀ ਚੋਣਾਂ ਦੇ ਸੰਦਰਭ 'ਚ ਤੁਸੀਂ ਗੱਲ ਕੀਤੀ ਕਿ ਭਗਵੰਤ ਮਾਨ ਹੁਣੀ ਕਹਿੰਦੇ ਸੀ ਕਿ ਪਿੰਡ ਦਾ ਆਪਾਂ ਸਰਪੰਚ ਹੋਣਾ ਚਾਹੀਦਾ। ਬਿਲਕੁਲ, ਤੇ ਉਹਨਾਂ ਨੇ ਜਿਹੜਾ ਨੋਟੀਫਿਕੇਸ਼ਨ ਪਾਸ ਕੀਤਾ ਸੀ ਕਿ ਪਾਰਟੀ ਚੋਣਾਂ ਤੋਂ ਨਿਸ਼ਾਨ ਤੋਂ ਬਿਨਾਂ ਲੜੀਆਂ ਜਾਣਗੀਆਂ, ਪਰ ਤੁਸੀਂ ਦੇਖ ਲਓ ਖੈਬਾਜੀ। ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਸੁਖਵਿੰਦਰ ਜੀ, Aam Aadmi Party ਦੇ ਇਤਿਹਾਸ ਦੇ ਵਿੱਚ ਇਹ ਵੀ ਪਹਿਲੀ ਵਾਰੀ ਹੋਇਆ ਕਿ ਰਾਜ ਸਰਕਾਰ ਜਿਹੜੀ ਖੁਦ ਚੋਣ ਕਮਿਸ਼ਨ ਕੋਲ ਗਈ ਆ ਕਿ ਹਾਂ ਵੀ ਪਿੰਡ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਨਿਰਪੱਖਤਾ ਦੇ ਨਾਲ ਨਹੀਂ ਹੋ ਰਹੀਆਂ। ਇਸ ਤੋਂ ਵੱਡੀ ਲਾਹਨਤ ਜਿਹੜੀ ਆ ਕੀ ਹੋ ਸਕਦੀ? ਸਰਕਾਰ ਜਿਹੜੀ ਪੰਜਾਬ ਸਰਕਾਰ ਦੀ ਆ, ਪੰਜਾਬ ਸਰਕਾਰ ਦਾ ਹੀ ਮੰਤਰੀ ਹਰਪਾਲ ਸਿੰਘ ਚੀਮਾ ਜਾ ਕੇ ਸ਼ਿਕਾਇਤ ਕਰਦਾ ਕਿ ਹਾਂਜੀ ਇਹ ਚੋਣਾਂ ਜਿਹੜੀਆਂ ਨੇ ਨਿਰਪੱਖਤਾ ਦੇ ਨਾਲ ਨਹੀਂ ਹੋ ਰਹੀਆਂ, ਇਹ ਤੇ ਕਾਰਵਾਈ ਕੀਤੀ ਜਾਵੇ। ਤਾਂ ਸੁਖਵਿੰਦਰ ਜੀ, ਫਿਰ ਇੱਥੋਂ ਹਿਸਾਬ ਲਾ ਲਓ ਕਿ ਸਰਕਾਰ ਦਾ ਗ੍ਰਿਪ ਜਿਹੜੀ ਹੈ ਐਡਮਿਨਿਸਟ੍ਰੇਸ਼ਨ ਤੇ ਕਿੰਨੀ ਕੁ ਆ। ਇਸ ਤੋਂ ਵੱਡੀ ਲਾਹਨਤ ਜਿਹੜੀ ਹੋਰ ਕੀ ਹੋ ਸਕਦੀ ਆ ਕਿ ਜੇ ਸਰਕਾਰ ਖੁਦ ਹੀ ਇੰਨੀ ਗੱਲ ਕਹਿ ਰਹੀ ਹੋਵੇ ਕਿ ਪੰਚਾਇਤੀ ਚੋਣਾਂ ਨਿਰਪੱਖਤਾ ਦੇ ਨਾਲ ਨਹੀਂ ਹੋ ਰਹੀਆਂ। ਖੈਰ, ਦੂਜਾ ਸਵਾਲ ਜਿਹੜਾ ਬੜਾ ਮਹੱਤਵਪੂਰਨ ਆ ਕਿ ਬਿਲਕੁਲ ਰਾਮ ਰਹੀਮ ਹੁਣੀ ਬਾਹਰ ਆ ਗਏ ਆ, ਜਿਹੜਾ ਜੇਲ੍ਹ ਦੇ ਵਿੱਚ ਕਤਲ ਤੇ ਬਲਾਤਕਾਰ ਦਾ ਦੋਸ਼ੀ ਆ, ਉਹ ਹੁਣ ਬਾਹਰ ਆ ਗਿਆ। ਤੇ ਪਹਿਲਾਂ ਕਹਿੰਦੇ ਸੀ ਕਿ ਉਹਨੂੰ ਪੈਰੋਲ ਜਿਹੜੀ ਨਹੀਂ ਦਿੱਤੀ ਜਾਣੀ, ਕਾਂਗਰਸ ਪਾਰਟੀ ਨੇ ਇਤਰਾਜ਼ ਕੀਤਾ ਸੀ। ਕਾਂਗਰਸ ਪਾਰਟੀ ਨੇ ਕਿਹਾ ਕਿ ਹਾਂ ਵੀ ਇਹਦੇ ਨਾਲ ਜਿਹੜੀ ਚੋਣ ਪ੍ਰਕਿਰਿਆ ਪ੍ਰਭਾਵਿਤ ਹੋ ਸਕਦੀ ਆ। ਤਾਂ ਬਾਕੀ ਚੋਣ ਕਮਿਸ਼ਨ ਨੇ ਕਹਿ ਜੀ ਨਹੀਂ ਜੀ, ਇਹਨੂੰ ਤਿੰਨ ਸ਼ਰਤਾਂ ਦੇ ਨਾਲ ਅਸੀਂ ਰਿਹਾ ਕਰ ਦਿੰਦੇ ਆ, ਇਹ ਉੱਤਰ ਪ੍ਰਦੇਸ਼ ਵਿੱਚ ਰਹੇਗਾ, ਕਿਸੇ ਪਾਰਟੀ ਦਾ ਚੋਣ ਪ੍ਰਚਾਰ ਨਹੀਂ ਕਰੂਗਾ ਔਰ ਨਾਲ ਹੀ ਨਾਲ ਸੋਸ਼ਲ ਮੀਡੀਆ ਤੇ ਐਕਟਿਵ ਨਹੀਂ ਹੋਏਗਾ। ਬਹੁਤ ਸੋਹਣੀ ਤੁਸੀਂ ਗੱਲ ਕਰ ਦਿੱਤੀ ਹੈ ਕਿ ਜਦੋਂ ਵੀ ਮੁੱਖ ਮੰਤਰੀ ਨੇ ਪ੍ਰਵਾਨਗੀ ਦੇ ਦਿੱਤੀ ਤੇ ਇੱਕ ਇਹ ਸੁਨੇਹਾ ਤਾਂ ਆਪਣੇ ਆਪ ਹੀ ਚਲਾ ਜਾਂਦਾ, ਇੱਕ ਲੋਕ ਰਾਏ ਰਾਮ ਰਹੀਮ ਦੇ ਹੱਕ ਦੇ ਵਿੱਚ ਜਿਹੜੀ ਆਮ ਹੀ ਬਣ ਜਾਂਦੀ ਆ, ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਲੋਕ ਰਾਏ, ਤੇ ਇੱਕ ਆਮ ਜਨਸਧਾਰਨ ਕੁਝ ਵੀ ਕਹਿਣ, ਰਾਮ ਰਹੀਮ ਕੁਝ ਵੀ ਕਵੇ ਭਾਵੇਂ ਨਾ ਕਵੇ, ਇੱਕ ਲੋਕ ਲਹਿਰ ਤਾਂ ਉਹਦੇ ਹੱਕ ਵਿੱਚ ਬਣ ਜਾਂਦੀ ਆ ਕਿ ਵੇਖੋ ਜੀ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਸਾਡੇ ਬਾਬੇ ਨੂੰ ਜਿਹੜਾ ਪੈਰੋਲ ਜਿਹੜੀ ਦਵਾਤੀ ਆ, ਤੇ ਫਿਰ ਠੀਕ ਆ, ਜੇ ਉਹਨੇ ਪੈਰੋਲ ਦਵਾਈ ਆ ਤੇ ਫਿਰ ਸਾਡਾ ਫਰਜ਼ ਬਣਦਾ ਕਿ ਅਸੀਂ ਬਾਬੇ ਦੇ ਹੱਕ ਦੇ ਵਿੱਚ ਨਿਤਰੀਏ ਚੁੱਪ ਚਪੀਤੇ। ਤਾਂ ਉਹ ਤਾਂ ਸਿੱਧੂ ਸਾਹਿਬ ਹੋਣਾ ਹੀ ਹੋਣਾ। ਬਾਬਾ ਕੇਵਲ ਇਹ ਚੋਣਾਂ ਦੇ ਸਮੇਂ ਨਹੀਂ ਬਾਹਰ ਆਇਆ, ਰਾਮ ਰਹੀਮ ਬੀਤਿਆਂ ਸਮਿਆਂ ਦੇ ਵਿੱਚ ਵੀ ਹਰਿਆਣਾ ਸਰਕਾਰ ਸਮੇਂ-ਸਮੇਂ ਤੋਂ ਉਹਨੂੰ ਜੇਲ੍ਹ ਤੋਂ ਬਾਹਰ ਕੱਢ ਲੈਂਦੀ ਆ ਚੋਣਾਂ ਦੇ ਮਾਹੌਲ ਤੋਂ ਪਹਿਲਾਂ, ਚਾਹੇ ਲੋਕ ਸਭਾ ਦੀਆਂ ਚੋਣਾਂ ਹੋਣ। ਤੇ ਬਾਬਾ ਜੀ ਉੱਥੇ, ਮੈਂ ਬਾਬਾ ਨਹੀਂ ਕਹਾਂਗਾ, ਰਾਮ ਰਹੀਮ ਫਿਰ ਉਹ ਭਾਗਵਤ 'ਚ ਬੈਠ ਕੇ ਉੱਥੇ ਚੋਣ ਆਪਣਾ ਜਿਹੜਾ ਧਾਰਮਿਕ ਪ੍ਰੋਗਰਾਮ ਕਰਦਾ, ਸ਼ਰਧਾਲੂ ਪ੍ਰਭਾਵਿਤ ਹੋ ਜਾਂਦੇ, ਇਸ਼ਾਰੇ ਦੇ ਨਾਲ ਹੀ ਵੋਟਾਂ ਪਾ ਦਿੰਦੇ ਆ। ਤੇ ਹੁਣ ਜਿਹੜੀਆਂ 36 ਵਿਧਾਨ 90 ਦੇ ਵਿੱਚੋਂ 36 ਵਿਧਾਨ ਸਭਾ ਜਿਹੜੇ ਹਲਕੇ ਨੇ ਜਿੱਥੇ ਡੇਰਾ ਸਰਸੇ ਦਾ ਪ੍ਰਭਾਵ ਆ, ਤਾਂ ਸਿੱਧੂ ਜੀ ਫਿਰ ਕਾਂਗਰਸ ਨੇ ਤਾਂ ਫਿਰ ਇਤਰਾਜ਼ ਕਰਦਾ ਹੀ ਕਰਦਾ ਸੀ। ਬਾਕੀ ਹੁਣ ਅਗਲੇ ਦਿਨਾਂ 'ਚ ਇਸ ਮੁੱਦੇ ਤੇ ਵੇਖੋ ਸਿਆਸਤ ਜਿਹੜੀ ਕਿਹੋ ਜਿਹੀ ਭਖਦੀ ਹੈ ਜਾਂ ਕਿਹੋ ਜਿਹੀ ਨਹੀਂ ਭਖਦੀ। ਪਰ ਹਾਂ, ਰਾਮ ਰਹੀਮ ਨੂੰ ਪੈਰੋਲ ਦਵਾ ਕੇ ਹਰਿਆਣਾ ਸਰਕਾਰ ਜਿਹੜੀ ਹਰਿਆਣੇ ਦੀ ਭਾਜਪਾ ਸਰਕਾਰ ਆ, ਇੱਕ ਆਪਣੇ ਹੱਕ ਦੇ ਵਿੱਚ ਬਾਬੇ ਦੇ ਸ਼ਰਧਾਲੂਆਂ ਦਾ ਫਤਵਾ ਜਿਹੜਾ ਆ ਉਹਨਾਂ ਨੇ ਚੁੱਪਚਾਪ ਹੀ ਜਿਹੜਾ ਲੈਣ ਦੀ ਜਿਹੜੀ ਕੋਸ਼ਿਸ਼ ਜਿਹੜੀ ਕਰ ਲਈ ਹੈ। ਬਾਕੀ ਦੇਖੋ ਹੁਣ ਚੋਣ ਕਮਿਸ਼ਨ ਇਹਦੇ ਉੱਤੇ ਅਗਲੀ ਆਪਣੀ ਨਜ਼ਰ ਜਿਹੜੀ ਆ ਕਿਹੋ ਜਿਹੀ ਬਣਾ ਕੇ ਰੱਖਦਾ ਹੈਗਾ। ਪ੍ਰਚਾਰ ਤਾਂ ਸਿੱਧੂ ਸਾਹਿਬ ਉਹਨੇ ਬਾਹਰ ਆਉਣ ਦੇ ਨਾਲ ਹੀ ਹੋ ਗਿਆ, ਕਿਸੇ ਪਾਰਟੀ ਦੇ ਹੱਕ ਦੇ ਵਿੱਚ ਬੋਲੇ ਭਾਵੇਂ ਨਾ ਬੋਲੇ, ਪਰ ਭਾਜਪਾ ਵੱਲੋਂ ਜਿਸ ਤਰੀਕੇ ਨਾਲ ਉਹਨੂੰ ਬਾਹਰ ਕੱਢਿਆ ਗਿਆ, ਲੋਕਾਂ 'ਚ ਤਾਂ ਸੰਦੇਸ਼, ਉਹਦੇ ਸ਼ਰਧਾਲੂਆਂ 'ਚ ਤਾਂ ਸੰਦੇਸ਼ ਇਹੋ ਹੀ ਜਾਣਾ ਕਿ ਜਿਹੜੀ ਭਾਜਪਾ ਸਰਕਾਰ ਆ ਸਾਡੇ ਬਾਬੇ ਤੇ ਉਹਦੀ ਨਜ਼ਰ ਅਨਾਇਤ ਆ, ਤੇ ਉਸ ਦੀ ਨਜ਼ਰ ਅਨਾਇਤ ਦਾ ਜਿਹੜਾ ਮੁੱਲ ਆ ਉਹਨਾਂ ਨੇ ਹੁਣ ਵੋਟਾਂ ਦੇ ਰੂਪ 'ਚ ਕਿਸ ਤਰੀਕੇ ਨਾਲ ਦੇਣਾ, ਇਹ ਤਾਂ ਫਿਰ 5 ਅਕਤੂਬਰ ਤੋਂ ਪਤਾ ਲੱਗੇਗਾ।